ਉਹਦਾ ਆਪਾਂ ਦੇਣ ਲੈਣ ਨੱਬੇ ਹਜ਼ਾਰ ਰੁਪਏ ਮੁੱਲ ਕਰਦੇ ਆ। ਉਧਰ ਲਾਲ ਅਵਲਕ ਖੜੀ ਹੈ ਜੀ, ਉਹ ਵੀ ਦਿਖਾ ਦਿੰਦੇ ਆਪਾਂ।
ਬਸ ਠੀਕ ਆ ਨਾ ਵੀ ਉਹ ਆਪਾਂ ਦਿਖਾ ਵੀ ਦੇਵਾਂਗੇ ਬਲਰਾਜ।
ਹਾਂਜੀ
ਤੇ ਬਾਈ ਨੇ ਫਾਰਮ ਬਹੁਤ ਸੋਹਣਾ ਬਣਾ ਲਿਆ ਏ, ਛੱਤ ਛੁੱਤ ਵੀ ਮੈਂ ਕਹਿੰਦਾ ਵੀ ਬਲਰਾਜ ਇਹਦੇ ਨਾਲ ਕੰਮ ਵੀ ਘਟ ਗਿਆ ਹਨਾ ਬਾਈ, ਤੇ ਜਾਨਵਰ ਵੀ ਸੌਖੇ ਰਹਿਣ ਲੱਗ ਪੈਂਦੇ ਆ।
ਹਾਂਜੀ, ਜਾਨਵਰ ਸੌਖ ਵੀਰੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਜਰੂਰ ਬਾਈ ਉਹਨਾਂ ਨੂੰ ਨਵੇਂ ਫਾਰਮ ਦੀਆਂ ਵਧਾਈਆਂ ਦਿਓ।
ਇਹ ਇੱਕ ਸੂਆ ਸੂਈ ਹੈ ਜੀ, ਸਾਢੇ ਚਾਰ ਪੰਜ ਸਾਲ ਦੇ ਆਸ-ਪਾਸ ਹੋਈ।
ਬਸ ਠੀਕ ਆ ਨਾ ਬਾਈ। ਤੇ ਜੇ ਉਹ ਕਹਿ ਦਈਏ ਵੀ ਕੱਟ ਕੰਡੀਸ਼ਨਾਂ ਤੇ ਕੰਨਾਂ ਕੁੰਨਾਂ ਦੀ ਬੜੀ ਚੰਗੀ ਆ ਨਾ, ਲੈਂਥ ਲੁੰਥ।
ਬਹੁਤ ਚੰਗੀ ਜੀ, ਮਦੇਰ ਘੋੜੇ ਦੀ ਆਪ ਗਾਰੰਟੀ ਡੀਐਨਏ ਤਾਂ ਹੀ ਆਪਣੀ ਹੋਊ।
ਬਸ
ਦੀ ਘੋੜੀ ਵੀ ਖਾਲੀ ਹੈ, ਉਹ ਮਹੰਤਾਂ ਵਾਲੀ ਕੋਈ ਅੰਮ੍ਰਿਤਸਰ ਚ ਪਿੰਡ ਹੈ ਜੀ, ਮਹੰਤਾਂ ਵਾਲੀ ਵਾਲਾ ਘੋੜਾ ਵੱਡਾ ਬਹੁਤ, ਮੰਨ ਲਓ ਹਾਈਟ ਦਾ ਸੀ, ਉਹਦੀ ਸਾਢੇ ਇਕਾਹਠ ਬਾਹਠ ਇੰਚ ਹਾਈਟ ਹੈ ਜੀ।
ਠੀਕ ਆ ਬਾਈ। ਬਾਈ ਉਹ ਹਾਈਟ ਦੇ ਨਾਲ ਨਾਲ ਖੁੱਲੀ ਵੀ ਬਹੁਤ ਆ ਜਿਵੇਂ ਹਨਾ।
ਨੁਕਰੇ ਬੱਚੇ ਦੇਣ ਵਾਲੀ ਹੈ ਜੀ। ਲੈਂਥ ਲੁੰਥ ਦੀ ਬਹੁਤ, ਹੱਡ ਪੈਰ ਬਹੁਤ ਖੁੱਲਾ ਜੀ, ਗਰਦਨ ਸਵਾਰੀ ਸੂਰੀ ਦਾ ਮੰਨ ਲਓ ਚਾਰੇ ਪੰਜੇ ਘੋੜੀਆਂ ਪਾਸ ਹੈ ਜੀ।
ਠੀਕ ਆ ਬਾਈ, ਬਿਲਕੁਲ ਠੀਕ ਆ ਬਾਈ। ਹੋ ਗਈ ਚੈੱਕ ਬਾਤ ਕਿ ਨਹੀਂ ਹਜੇ?
ਨਹੀਂ ਨਹੀਂ, ਹਜੇ ਤਾਂ ਜੇ ਆਪਣਾ ਖਿੱਚ ਕੇ ਜਾਨਵਰ, ਆਪਾਂ ਇਹ ਨਹੀਂ ਕਹਿੰਦੇ ਆਪਾਂ ਘਟਾ ਕੇ ਦਿੰਨੇ ਆ, ਆਪਾਂ ਵੀ ਪ੍ਰੋਫਿਟ ਲੈਂਦੇ, ਪਰ ਆਪਾਂ ਜਾਇਜ਼ ਪ੍ਰੋਫਿਟ ਲੈਂਦੇ ਆ, ਉਹਨਾਂ ਕੁ ਆਪਣਾ ਆਪਦਾ ਖਿੱਚ ਕੇ ਜਾਨਵਰ ਲਿਆ ਹੁੰਦਾ।
ਬਿਲਕੁਲ
ਕਿਵੇਂ ਦਿੱਤੀਆਂ ਜਿਹੜੀਆਂ ਆਪਾਂ ਦੋ ਦੋ ਤਿੰਨ ਤਿੰਨ ਲੱਖ ਦੀਆਂ ਦਿੱਤੀਆਂ, ਉਹ ਘੋੜੀਆਂ ਸਤਾਰਾਂ ਸਤਾਰਾਂ ਵੀਹ ਵੀਹ ਲੱਖ ਦੀਆਂ ਵੀ ਪੰਜ ਪੰਜ ਮਿੰਟਾਂ 'ਚ ਆਪਣੇ ਅੱਡਿਆਂ ਤੇ ਹੀ ਸੇਲ ਹੋਈਆਂ ਗਾ। ਪਰ ਆਪਾਂ ਕਦੇ ਐ ਨਹੀਂ ਸੋਚਿਆ ਯਾਰ ਅਗਲੇ ਨੇ ਇੰਨੀ ਮਹਿੰਗੀ ਕਿਉਂ, ਸਾਰਿਆਂ ਦੀ ਆਪਦੀ ਮਿਹਨਤ ਆ। ਆਪਣਾ ਬਾਈ ਬਿੱਟੂ ਪਮਾਲ ਉਹਨਾਂ ਕੋਲ ਗੁਰਫਤਿਹ ਘੋੜਾ, ਬਾਈ ਜੱਸੜ ਉਹਨਾਂ ਕੋਲ ਫਤਿਹ ਦਾ ਪੋਤਾ ਆ ਗਿਆ, ਗੁਰਫਤਿਹ ਦਾ ਬੱਚਾ, ਡੀਐਨਏ ਤਾਂ ਗਾਰੰਟੀ ਹੋਊ ਇਹਦੀ।
ਹਾਂ ਬਸ ਠੀਕ ਆ ਨਾ ਬਾਈ,
ਜਿਹੜਾ ਕੁਆਂਟੀਟੀ ਵੀ ਮਿਲ ਜਾਂਦੀ ਹੈ ਤੇ ਕੁਆਲਿਟੀ ਵੀ ਮਿਲ ਜਾਂਦੀ, ਸਾਰੇ ਤਰ੍ਹਾਂ ਛੋਟੇ ਰੇਟ ਤੋਂ ਲੈ ਕੇ ਵੱਡੇ ਤਾਈਂ, ਜਿੱਦਾਂ ਦੀ ਅਗਲੇ ਦਾ ਸਵਾਦ ਆ ਉਹ ਜਾਂ ਮਿੱਠਾ ਵਾਲੇ ਹਨਾ।
ਬਸ ਬਿਲਕੁਲ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਪਹੁੰਚ ਚੁੱਕੇ ਹਾਂ ਬਾਬਾ ਜੀਤਾ ਸਟੱਡ ਫਾਰਮ, ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ। ਤੇ ਵੈਸੇ ਤਾਂ ਇਹ ਸਟੱਡ ਫਾਰਮ ਦੀਆਂ ਤੁਸੀਂ ਆਪਣੇ ਚੈਨਲ ਤੇ ਲਗਾਤਾਰ ਵੀਡੀਓ ਦੇਖਦੇ ਆ, ਤੇ ਅੱਜ ਆਪਾਂ ਕਾਫੀ ਲੰਮੇ ਸਮੇਂ ਬਾਅਦ ਵੀਡੀਓ ਬਣਾਉਣ ਲੱਗੇ ਆ। ਇੱਕ ਤਾਂ ਦੋ ਵਧਾਈਆਂ ਦੇਣੀਆਂ ਬਲਰਾਜ ਨੂੰ। ਪਹਿਲਾਂ ਤਾਂ ਬਾਈ ਨੇ ਜਿਹੜੀ ਜਿਹੜਾ ਫਾਰਮ ਨਵਾਂ ਬਣਾ ਲਿਆ, ਉਹ ਵੀ ਤੁਹਾਨੂੰ ਸਾਰਾ ਫਾਰਮ ਦਿਖਾਵਾਂਗੇ, ਤੇ ਦੂਜਾ ਮੁੰਡਾ ਬਾਈ ਸਾਡਾ ਕਬੀਲਦਾਰ ਹੋ ਗਿਆ, ਸਰਪੰਚਾਂ ਦਾ ਮੁੰਡਾ, ਤੇ ਦੋਨੇ ਵਧਾਈਆਂ ਬਣਦੀਆਂ। ਬਲਰਾਜ, ਪਹਿਲਾਂ ਤਾਂ ਆਪਣੀ ਟੀਮ ਵੱਲੋਂ ਵਧਾਈਆਂ ਬਾਈ, ਤੇ ਤੇ ਫਾਰਮ ਦੀਆਂ ਵੀ ਤੇ ਮੰਗੜੇ ਦੀਆਂ ਵੀ ਹਨਾ।
thank you ਵੀਰੇ, ਬਹੁਤ ਬਹੁਤ thank you ਤੁਹਾਡਾ, ਧੰਨਵਾਦ ਬਹੁਤ ਜੀ ਤੁਹਾਡਾ।
ਤੇ ਬਲਰਾਜ ਬਾਈ ਦੱਸ ਦਈਏ ਆਪਾਂ ਹਨਾ ਦਰਸ਼ਕਾਂ ਨੂੰ ਵੀ ਟੋਟਲ ਕਿੰਨੇ ਜਾਨਵਰ ਆ ਆਪਣੇ ਕੋਲੇ ਇਸ ਟਾਈਮ ਫਾਰਮ ਤੇ ਬਾਈ?
ਵੀਰੇ ਟੋਟਲ ਆਪਾਂ ਨਾ ਹੀ ਕਦੇ ਗਿਣੇ ਆ ਜੀ, ਐ ਕਿਉਂ ਪਤਾ ਨਹੀਂ ਹੁੰਦਾ, ਐ ਨਹੀਂ ਪਤਾ ਦਿਹਾੜੀ 'ਚ ਦਸ ਜਾਨਵਰ ਨਵੇਂ ਆ ਜਾਣ, ਪੰਦਰਾਂ ਪੰਦਰਾਂ ਵੀਹ ਵੀਹ ਟਰੱਕ 'ਚ ਉਤਰਦੇ ਵੀ ਤੁਸੀਂ ਦੇਖਿਆ, ਐ ਨਹੀਂ ਪਤਾ ਹਨਾ ਰਾਤ ਜੀ ਨੂੰ ਵੀ ਕਈ ਵਾਰ ਤਾਂ ਤਿੰਨ ਤਿੰਨ ਚਾਰ ਚਾਰ ਸੌਦੇ ਹੋ ਜਾਂਦੇ।
ਠੀਕ ਹੈ,
ਬਾਬੇ ਦੀ ਕਿਰਪਾ ਨਹੀਂ ਆ, ਨਾ ਤਾਂ ਆਪਾਂ ਖਰੀਦਣ ਵੇਲੇ ਸੋਚਿਆ ਵੀ ਬੰਨਣ ਦਾ ਕਿੰਨਾ ਥਾਂ, ਨਾ ਵੇਚਣ ਵੇਲੇ, ਨਾ ਹੀ ਆਪਾਂ ਕਦੇ ਬੈਕ ਬੈਕ ਡੀਲ ਪਾਈ ਆ, ਨਾ ਨਿਊ ਐਂਟਰੀ ਦਾ ਪਾਇਆ।
ਹੂੰ ਹਾਂ ਬਿਲਕੁਲ ਹਨਾ ਬਾਈ।
ਬਲੌਗ ਜ਼ਰੂਰ ਪਾ ਦਈਦਾ ਉਤਰਦਿਆਂ ਦਾ ਹਨਾ, ਪਰ ਐ ਕਦੇ ਫੋਟੋ ਨਹੀਂ ਪਾਈ ਆ ਨਿਊ ਐਂਟਰੀ ਹੋਈ। ਕਈ ਵਾਰ ਤਾਂ ਫੋਟੋ ਖਿੱਚਣ ਤੋਂ ਪਹਿਲਾਂ ਹੀ ਜਾਨਵਰ ਸੇਲ ਹੋ ਜਾਂਦੇ।
ਤੇ ਬਲਰਾਜ ਬਾਈ ਇਹ ਚੀਜ਼ ਤੇ ਹਨਾ ਮੈਂ ਵੀ ਕਈ ਵਾਰੀ ਆਪਾਂ ਗੱਲਬਾਤ ਕਰਦੇ ਵੀ ਹੁੰਦੇ ਹਨਾ ਵੀ ਆਪਣਾ ਫਾਰਮ ਇੱਕ ਇਦਾਂ ਦਾ ਫਾਰਮ ਆ ਹਨਾ, ਇਹਦੇ ਤੋਂ ਕੋਈ ਬੰਦਾ ਨਾਰਾਜ਼ ਨਹੀਂ ਹੋ ਕੇ ਜਾਊ ਹਨਾ।
ਹਾਂਜੀ ਹਾਂਜੀ
ਵੀ ਜੇ ਕਿਸੇ ਸੱਜਣ ਨੇ ਘੱਟ ਪੈਸੇ ਲਾਉਣੇ ਆ ਉਹਦੇ ਲਈ ਵੀ ਮੋਸਟ welcome ਆ, ਤੇ ਜਿਹੜੇ ਸੱਜਣ ਨੇ ਚੰਗਾ ਕੋਈ ਡੀਐਨਏ ਵਾਲਾ ਲੈਣਾ ਉਹਦੇ ਵਾਸਤੇ ਵੀ ਹਨਾ।
ਜੀ ਜੀ, ਉਦਾਂ ਦੀ ਕੁਆਂਟੀਟੀ ਵੀ ਮਿਲ ਜਾਂਦੀ ਹੈ ਤੇ ਕੁਆਲਿਟੀ ਵੀ ਮਿਲ ਜਾਂਦੀ, ਸਾਰੇ ਤਰ੍ਹਾਂ ਛੋਟੇ ਰੇਟ ਤੋਂ ਲੈ ਕੇ ਵੱਡੇ ਤਾਈਂ, ਜਿੱਦਾਂ ਦੀ ਅਗਲੇ ਦਾ ਸਵਾਦ ਆ ਉਹ ਜਾਂ ਮਿੱਠਾ ਵਾਲੇ ਹਨਾ, ਉਹ ਸਵਾਦ ਉਹ ਜਿਹਾ ਜੀ।
ਬਸ ਬਿਲਕੁਲ ਹਨਾ ਬਾਈ। ਜਿਹੜੀ ਚੀਜ਼ ਆਪਾਂ ਦੱਸਣੀ ਚਾਹੁੰਦੇ ਆ ਵੀ ਇਹ ਨਹੀਂ ਵੀ ਤੁਸੀਂ ਨਾਰਾਜ਼ ਹੋ ਜਾਓਗੇ ਜੇ ਤੁਸੀਂ ਚੰਗੀਆਂ ਜਾਨਵਰ ਚਾਹੀਦੇ ਚੰਗੇ ਹੀ ਲੈ ਲਓ ਹਨਾ।
ਹਾਂ ਹਾਂ, ਛੋਟੇ ਮੁੱਲ
ਤੇ ਬਲਰਾਜ ਪਹਿਲਾਂ ਤਾਂ ਆਪਾਂ ਕਰਮੇ ਵਾਲਾ ਤੇ ਇਹਨਾਂ ਦੀ ਵੀ ਗੱਲਬਾਤ ਕਰ ਲਈ ਹਨਾ। ਸਭ ਤੋਂ ਪਹਿਲਾਂ ਤਾਂ ਆਪਣਾ ਜੈਰਾਜ ਹਨਾ, ਕਿਵੇਂ ਚੱਲ ਰਿਹਾ ਬਾਈ ਇਹਦਾ?
ਆ ਜਾ ਰਾਜਾ, ਬਾਬੇ ਦੀ ਕਿਰਪਾ ਪੂਰੀ ਜੀ। ਹੁਣ ਚੌਦਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਇਹਨੇ ਛੇ ਸਾਲ ਦਾ ਹੋ ਜਾਣਾ ਜੀ, ਤੇ ਬਾਬੇ ਦੀ ਕਿਰਪਾ ਨਾਲ ਪੂਰਾ ਵਧੀਆ ਚੱਲਿਆ, ਰਿਜ਼ਲਟ ਵੀ ਲੈਣਾ ਲੱਗ ਦਿਨ ਚ ਦੋ ਦੋ ਤਿੰਨ ਤਿੰਨ ਘੋੜੀ।
ਠੀਕ ਆ ਬਾਈ,
ਇੱਕ ਤਾਂ ਘੋੜੀ ਜਲੰਧਰੋਂ ਆਈ ਖੜੀ ਹੈ ਜੀ, ਇੱਕ ਅੱਜ ਤੁਹਾਡੇ ਮੂਹਰੇ ਆਪਾਂ ਛਲੇ ਚ ਘੋੜੀ ਮਿਲਾ ਕੇ।
ਠੀਕ, ਜਿਹੜੀ ਹੁਣ ਆਪਾਂ ਭਰਾਈ ਹੈ ਬਾਈ ਹਨਾ।
ਹਾਂ, ਜੈਰਾਜ ਦੀ ਬੱਚੀ।
ਤੇ ਬਾਈ ਰਿਜ਼ਲਟਾਂ ਦੇ ਹਿਸਾਬ ਨਾਲ ਤੇ ਕਿੰਨੀਆਂ ਘੋੜੀਆਂ ਮੇਟ ਕਰਕੇ ਤੇ ਹੁਣ ਕੀ ਫੀਸ ਚੱਲ ਰਹੀ ਹੈ ਬਈ ਇਹਦੀ?
ਫੀਸ ਤਾਂ ਵੀਰੇ ਰੱਖੀ ਦਾ ਇਕਵੰਜਾ ਹਜ਼ਾਰ ਆਪਾਂ ਜੀ, ਹਨਾ। ਕਈ ਵਾਰ ਨਹੀਂ ਘੋੜੀ ਵੱਧਦਾ ਜੀ, ਪਰ ਆਪਾਂ ਕਦੇ ਬੰਦਾ ਨਾਰਾਜ਼ ਨਹੀਂ ਕੀਤਾ, ਜਿੰਨੀ ਬੰਦਾ ਖੁਸ਼ੀ ਨਾਲ ਦੇ ਜੇ ਲੈ ਲਈਦੀ ਹੈ ਜੀ।
ਬਸ ਠੀਕ ਹੈ ਨਾ ਬਾਈ। ਤੇ ਇੱਕ ਮੈਂ ਕਹਿੰਦਾ ਇਹਦੇ ਬਾਰੇ ਥੋੜਾ ਜਿਹਾ ਦੱਸ ਦਈਏ ਹਨਾ, ਜਿਹੜੇ ਆਪਣੀ ਨਿਊ ਐਂਟਰੀ ਆ ਹਨਾ ਬਾਈ, ਦਿਖਾ ਦਈਏ ਕਰੀ ਤੇ ਇਹਦੀ ਪ੍ਰੋਫੈਸ਼ਨਲ ਵੀਡੀਓ ਆਪਾਂ ਫੇਰ ਕਰਾਂਗੇ, ਥੋੜਾ ਸੈੱਟ ਹੋ ਲੈਣ ਦੇ ਹਨਾ।
ਹਾਂਜੀ ਹਾਂਜੀ
ਇਹਦੀ ਬਲਰਾਜ ਨੁਕਰੇ ਦੀ ਇਹਦੀ ਕੀ ਡਿਟੇਲ ਆ ਬਾਈ ਇਹਦੀ?
ਹਾਂਜੀ ਹਾਂਜੀ ਜੀ ਲਾਲ ਜੀ। ਇਹ ਰੌਲੀ ਵਾਲੇ ਅਰਜਨ ਦਾ ਜੀ, ਚਾਰ ਦੰਦ ਹੋਇਆ ਹਜੇ।
ਠੀਕ ਠੀਕ ਆ ਬਾਈ, ਠੀਕ।
ਇਹਦੇ ਮੈਂ ਤੁਹਾਨੂੰ ਕਲਿੱਪਾਂ ਦੇ ਦੂੰ। ਬਹੁਤ ਸੋਹਣੀ ਗਰਦਨ, ਸਾਈਜ਼, ਪੈਰ ਦਾ ਸਾਈਜ਼ ਦੇਖੋ ਜੀ, ਬਹੁਤ ਵੱਡਾ ਸਾਈਜ਼ ਆ।
ਹਾਂ ਬਿਲਕੁਲ, ਪੈਰ ਹਾਂ, ਜਾਣੀ ਕਿ ਜਿਵੇਂ ਧੌਣ ਦੀ ਬਰੀਕੀ ਬਾਈ ਇਹਦੀ ਹਨਾ।
ਲੈਂਥ ਲੁੰਥ, ਗਰਦਨ, ਧੌਣ ਦੀ ਗਰਦਨ ਬਹੁਤ, ਗਰਦਨ ਜਿਵੇਂ ਆਪਾਂ ਮੰਨੀਏ ਖੜਨੀ ਬਹੁਤ ਚੰਗੀ ਆ।
ਠੀਕ ਆ ਬਾਈ, ਇਹ ਠੀਕ ਹੈ, ਬਸ ਠੀਕ ਆ ਬਾਈ।
ਤੁਹਾਨੂੰ ਕਲਿੱਪਾਂ ਦਊ ਮੈਂ ਬਾਹਰਲੀਆਂ। ਅਰਜਨ ਦਾ ਰੌਲੀ ਵਾਲੇ ਦਾ ਡਾਇਰੈਕਟ ਵੀਰੇ, ਗਾਰੰਟੀ ਨਾਲ।
ਤੇ ਉਹ ਜਿਵੇਂ ਮੀਟਿੰਗ ਲਈ ਰੈਡੀ ਆ ਵੀ?
ਹਾਂ, ਦੋ ਦੋ ਆਪਾਂ ਕੱਲ ਲਿਆਂਦਾ, ਦੋ ਘੋੜੀਆਂ ਮੀਟ ਕਰਵਾਤੀਆਂ, ਦੋ ਪਹਿਲਾਂ ਮਿਲੀਆਂ ਤੇ।
ਬਸ ਠੀਕ ਹੈ, ਜਾਣੀ ਕਿ ਕੋਈ ਸੱਜਣ ਨੁਕਰੇ ਵਾਲਾ ਜਾਂ ਚੰਬੀ ਵਾਲਾ ਉਹਦੇ ਵਾਸਤੇ welcome ਆ ਹਨਾ।
ਹਾਂ ਜੀ, ਆਪਾਂ ਡਾਇਮੰਡ ਦਾ ਬੱਚਾ ਫਤਿਹ ਵੇਚਤਾ ਸੀ, ਫਿਰ ਆਪਦੀਆਂ ਘੋੜੀਆਂ ਜਿਵੇਂ ਕਈ ਵਾਰ ਚੰਬੀਆਂ ਆ ਜਾਂਦੀ ਹੀਟ ਹੂਟ ਵਾਲੀਆਂ, ਉਹ ਭਰਾਉਣ ਵਾਸਤੇ ਘੋੜਾ ਨਹੀਂ ਸੋਚਿਆ।
ਠੀਕ ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ
ਤੇ ਲਓ ਵੀ ਸੱਜਣੋ, ਇਹ ਹੈਗਾ ਆਪਣਾ ਗੁਰਦਿੱਤਾ ਬਾਈ ਹਨਾ। ਤੇ ਕਿਵੇਂ ਗੁਰਦਿੱਤੇ ਦੀ ਬਾਈ ਮੀਟਿੰਗ ਓਕੇ ਜਮਾ ਚੱਲ ਰਹੀ ਹੈ ਬਾਈ?
ਹਾਂਜੀ ਹਾਂਜੀ ਬਹੁਤ ਹਜੇ ਰਿਜ਼ਲਟ ਆਇਆ ਨਹੀਂ, ਬਾਬੇ ਦੀ ਕਿਰਪਾ ਨਾਲ ਇਹਨੇ ਨੀਅਰ ਅਬਾਊਟ ਸੌ ਤੇ ਮੰਨ ਲਓ ਨੱਬੇ ਪਚਾਨਵੇਂ ਘੋੜੀਆਂ ਮੀਟ ਹੋ ਗਈਆਂ। ਤਾਂ ਹੁਣ ਰਿਜ਼ਲਟ ਦਾ ਇੰਤਜ਼ਾਰ ਆ ਬਸ, ਜਦੋਂ ਰਿਜ਼ਲਟ ਆਉਣ ਲੱਗ ਗਿਆ ਲੈਣੋਂ ਬਾਅਦ ਆ ਜਾਣਾ।
ਲਓ ਵੀ ਸੱਜਣ,
ਘੋੜੀ ਰਹੀ ਬਹੁਤ ਇਹਦੀ, ਤਕਰੀਬਨ ਜਿੰਨੀਆਂ ਆਪਾਂ ਘੋੜੀਆਂ ਮਿਲਾਈਆਂ, ਦੋ ਤਾਂ ਮੀਨੀਆਂ ਹੀ ਸੂ ਪੈਣੀਆਂ ਸਾਰਿਆਂ ਤੋਂ ਪਹਿਲਾਂ ਰਿਜ਼ਲਟ ਉਹਨਾਂ ਦੋਨਾਂ ਘੋੜੀਆਂ ਦਾ ਤਰਨ ਤਰਨ ਆਉਣੀ ਆ ਘੋੜੀ ਦਾ ਰਿਜ਼ਲਟ, ਦੂਰੋਂ ਦੂਰੋਂ ਇਹ ਤੋਂ ਘੋੜੀ ਬਹੁਤ ਮਿਲਣੀ ਆ ਜੀ।
ਹਾਂ ਇਹਦੇ ਹਾਂ ਉਹਨਾਂ ਕੋਲੇ ਆਉਣਾ ਬਾਈ, ਉਹਨਾਂ ਕੋਲੇ ਹਨਾ। ਹੂੰ ਬਿਲਕੁਲ ਬਾਈ, ਇਹਦੀ ਕਿਉਂਕਿ ਬਲੱਡ ਲਾਈਨ ਹੈ ਨਾ, ਆਪਾਂ ਥੋੜੀ ਥੋੜੀ ਤੁਰੇ ਜਾਂਦੇ ਆਪਾਂ ਦੱਸ ਦਈਏ ਹਨਾ।
ਹਾਂਜੀ,
ਇਹ ਹੈਗਾ ਇਹ ਵਿਜੇ ਰਾਜ ਬਾਕਰਪੁਰ।
ਵਿਜੇ ਰਾਜ ਦਾ ਬਾਕਰਪੁਰ ਆ ਗਿਆ, ਦਿਲਬਾਗ ਦਾ ਪੋਤਾ ਆ ਗਿਆ ਜੀ, ਦੋ ਦੰਦ ਹੋਇਆ, ਛਿਆਹਠ ਪਲੱਸ ਹਾਈਟ ਹੋ ਗਈ।
ਠੀਕ ਹੈ, ਛਿਆਹਠ ਪਲੱਸ ਹਨਾ ਬਾਈ।
ਮਾਂ ਇਹਦੀ ਸ਼ਾਨਦਾਰ ਦੀ ਜੀ, ਜਿਹੜਾ ਹਮਜਾ ਘੋੜਾ ਬਾਈ ਰੋਬਨ ਹੁਣ ਵਾਲਾ, ਉਹ ਇਹਦਾ ਭਰਾ ਮਾਂ ਵਾਲੇ ਪਾਸੇ ਦੇਵਰਾਜ।
ਠੀਕ ਹੈ ਬਾਈ, ਠੀਕ ਹੈ ਬਾਈ। ਇਹਦੀ ਆਪਾਂ ਫੀਸ ਕਿੰਨੀ ਕਰਦੇ ਚਾਰਜ ਦੀ?
ਫੀਸ ਤਾਂ ਦੋਨਾਂ ਦੀ ਬਰਾਬਰੀ ਜੈ ਰਾਜ ਤੇ ਇਹਦੀ ਵੀਰੇ, ਪਰ ਉਹ ਜਮਾਨ
ਬਸ ਠੀਕ ਹੈ ਹਨਾ। ਤੇ ਬਲਰਾਜ ਇਹ ਜਿਵੇਂ ਸਭ ਤੋਂ ਪਹਿਲਾਂ ਇੱਕ ਨੰਬਰ ਤੇ ਖੜੀ ਹੈ ਕਰਮ ਵਾਲੀ, ਇਹਦੀ ਬਾਈ ਕੀ ਡਿਟੇਲ ਆ ਬਾਈ?
ਇਹ ਚਾਰੇ ਜਾਨਵਰ ਹੁਣੇ ਲਾਈ ਆਪਾਂ ਨਵੇਂ ਹੀ ਆਏ ਆ ਜੀ।
ਠੀਕ ਹੈ ਬਾਈ,
ਆਹ ਘੋੜੀ ਹੈ ਜੀ ਤੇ ਉਹਦਾ ਮਗਰ ਬਸ਼ੀਰਾ ਮੱਝੂ ਕੇ ਲੈਣ ਦਾ।
ਠੀਕ
ਹੁਣ ਮੌਕੇ ਤੇ ਖਾਲੀ ਅੰਦਰ ਦੀ, ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਲੈ, ਮੱਥੇ ਫੁੱਲ ਆ, ਮਗਰਲੇ ਦੋ ਪੈਰ ਚਿੱਟੇ ਆ, ਉਨਾਹਠ ਇੰਚ ਹਾਈਟ ਆ, ਵੱਡੇ ਪੇਟ ਦੀ ਹੈ, ਕਹਿਣ ਦਾ ਮਤਲਬ ਘੋੜੀ ਮੰਨ ਲਓ ਜਿਹਨੇ ਬਰੀਡਿੰਗ ਵਾਸਤੇ ਲੈਣੀ ਆ ਉਹ ਦੇਖ ਸਕਦਾ, ਰਿਜ਼ਲਟ ਇਹਦਾ ਨਾਲ ਖੜਾ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ,
ਉਹ ਮਗਰ ਜਿਹੜਾ ਤਿੰਨ ਨੰਬਰ ਵਾਲਾ ਬਸ਼ੀਰਾ ਉਹ ਇਹਦਾ।
ਠੀਕ ਹੈ ਬਾਈ। ਬਲਰਾਜ ਇਹਦੇ ਤੇ ਆ ਜਾ ਕਰਮ ਵਾਲੀ ਤੇ ਸਭ ਤੋਂ ਪਹਿਲਾਂ ਜਿਹੜਾ ਆਪਣਾ ਹਨਾ।
ਆਹ ਵੀਰੇ ਬੈਵਲ ਵਾਲੇ ਹੰਸ ਦੀ ਬੱਚੀ, ਡੀਐਨਏ ਤਾਂ ਗਾਰੰਟੀ ਹੋਊ ਜੀ।
ਠੀਕ ਹੈ ਬਾਈ।
ਸੱਤ ਕੁ ਮਹੀਨੇ ਉਮਰ ਹੋਈ ਆ, ਹਾਈਟ ਨਲੀ ਨੂਲੀ ਬਹੁਤ ਲੰਮੀ, ਜਿਵੇਂ ਆਪਾਂ ਬੈਵਲ ਵਾਲੇ ਹੰਸ ਦੇ ਬੱਚੇ ਦੇਖੀ ਹਾਈਟ ਹੂਟ ਵਾਲੇ ਬਹੁਤ ਆ।
ਹਾਂ ਉਹ ਬੱਚੇ ਬੜੇ ਕੁਆਲਿਟੀ ਦੇ ਆ ਰਹੇ ਆ ਉਹਦੇ ਹਨਾ।
ਹਾਂ, ਹੈਵੀ ਹੂਵੀ ਬਹੁਤ, ਹਾਈਟ ਕੱਢਣ ਵਾਲੇ ਪੱਖੋਂ ਮੰਨ ਲਓ ਇੱਕ ਦੋ ਸਪੌਟ ਆ ਪਿੰਡੇ ਤੇ, ਬੱਚੀ ਸਾਫ਼ ਬਹੁਤ ਆ।
ਤੇ ਹਾਂ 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 ਬਿਲਕੁਲ ਹਨਾ ਬਾਈ।
ਹਾਂਜੀ
ਤੇ ਇਹ ਵੀ ਆਪਾਂ ਸੇਲ ਵਾਸਤੇ ਹੀ ਆ ਹਨਾ ਆਪਣਾ।
ਹਾਂਜੀ, ਇਹ ਵੀ ਸੇਲ ਵਾਸਤੇ।
ਤੇ ਬਲਰਾਜ ਇਹ
ਇਹ ਆਪਣੇ ਜੈਰਾਜ ਦਾ ਬੱਚਾ ਜੀ, ਸੱਤ ਕੁ ਮਹੀਨਿਆਂ ਦੇ ਆਸ-ਪਾਸ, ਸਾਢੇ ਛੇ ਸੱਤ ਮਹੀਨਿਆਂ ਦਾ ਹੋ ਗਿਆ।
ਠੀਕ ਹੈ ਬਾਈ। ਬਾਈ ਇੱਥੋਂ ਪਤਾ ਲੱਗਦਾ ਹਨਾ ਇਹਦੀ ਮਾਰਕਿੰਗ ਪ੍ਰੋਪਰ ਦੇ ਰਿਹਾ ਬੱਚੇ ਦੀ ਹਨਾ।
ਹਾਂ, ਬੱਚਿਆਂ ਦੀ ਅੱਜ ਵੀ ਜਿਹੜੀ ਬੱਚੇ ਉਹਦੇ ਵੀ ਮਗਰਲੇ ਦੋ ਪੈਰ ਚਿੱਟੇ, ਮੱਥੇ ਪਟਾ, ਇਹਦੀ ਮਾਂ ਦੇ ਵੀ ਫੁੱਲ ਸੀ, ਜਿਹੜੀ ਅੱਜ ਕੁੜੀ ਆਈ ਉਹਦੇ ਵੀ ਫੁੱਲ।
ਹਾਂ ਬਾਕੀ ਇਹਦੇ ਜਿਵੇਂ ਮਾਰਵਾੜੀ ਕਰੈਕਟਰਾਂ ਦੇ ਵਿੱਚ ਹਨਾ ਇਹਦਾ ਬਲੇਜ, ਇਹਦੇ ਕੰਨ ਹਨਾ, ਲੈਂਥ ਲੂ ਹਨਾ।
ਨੈਕ ਨੁੱਕ ਬਹੁਤ ਚੰਗੀ, ਹਜੇ ਤਾਂ ਨਵਾਂ ਆਇਆ, ਲਿਬੜਾ ਲੁਬੜਾ ਨਵਾਨ ਨੂੰ ਕਹਦੇ ਆਪਾਂ ਪਾਵਾਂਗੇ ਆਪਣੇ ਪੇਜ ਤੇ ਵੀ ਫੋਟੋ ਵੀਡੀਓ।
ਬਸ ਠੀਕ ਆ ਨਾ ਬਾਈ। ਤੇ ਬਾਈ ਉਹਦੇ ਬਾਰੇ ਦੱਸ ਦਿਓ ਜਿਹੜਾ ਉਸੇ ਘੋੜੀ ਦਾ ਬੱਚਾ ਹੈ ਹਨਾ।
ਉਹ ਹਾਂਜੀ, ਉਹ ਫੌਜੀ ਦਾ ਜੀ, ਮੱਝੂ ਕੇ ਵਾਲੇ ਫੌਜੀ ਦਾ ਪੋਤਾ ਆ ਗਿਆ ਬਾਈ ਨੰਜੇ ਕੋਲ, ਮੁਹੱਬਤ ਘੋੜਾ ਜਿਹੜਾ ਸਤਾਹਠ ਅਠਾਹਠ ਇੰਚ ਵਾਲਾ, ਅਠਾਹਠ ਇੰਚ ਪਤਾ ਨਹੀਂ ਉਹਦਾ ਉਹਦਾ ਬੱਚਾ ਦੁੱਧੋਂ ਚੌਂਕਦਾ, ਅੱਜ ਹੀ ਇਹਦੇ ਰੱਸਾ ਪਿਆ, ਅੱਜ ਹੀ ਬੰਨਿਆ।
ਠੀਕ ਆ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ। ਬਾਈ ਉਹਦੇ ਵੀ ਬੱਚੇ ਬੜੇ ਹਨਾ ਸਾਫ਼ ਤੇ ਉਹ ਦਿੱਤੇ ਹਨਾ ਮਾਰਕੀਟ ਦੇ ਵਿੱਚ, ਜੇ ਬੱਚੇ ਉਹਦੇ ਆ ਤੇ ਉਹ ਪੂਰੀ ਮੰਗ ਆ ਉਹਦੀ ਬੱਚਿਆਂ ਦੀ ਹਨਾ।
ਹਾਂਜੀ, ਬਰੀਕੀ ਗਰਦਨ ਗੁਰਦਨ ਦੇਖੇ, ਪੂਰੀ ਮੰਗ ਹੈ ਜੀ ਪੂਰੀ ਵੇਚਣ ਵਾਸਤੇ।
ਤੇ ਇਹ ਵੀ ਆਪਾਂ ਦੇ ਦਾਂਗੇ ਹਨਾ ਬਾਈ।
ਸਾਰੇ ਤਕਰੀਬਨ ਜਿੰਨੇ ਜਾਨਵਰ ਆਪਾਂ ਦਿਖਾਉਣੇ ਆ ਵੇਚਣ ਵਾਸਤੇ।
ਜਿਵੇਂ ਸੱਜਣੋ ਆਪਾਂ ਵੀਡੀਓ ਦੇ ਸ਼ੁਰੂ ਦੇ ਵਿੱਚ ਕਿਹਾ ਹੈ ਹਨਾ, ਤੇ ਬਾਈ ਨੇ ਫਾਰਮ ਬਹੁਤ ਸੋਹਣਾ ਬਣਾ ਲਿਆ ਏ, ਛੱਤ ਛੁੱਤ ਵੀ ਮੈਂ ਕਹਿੰਦਾ ਵੀ ਬਲਰਾਜ ਇਹਦੇ ਨਾਲ ਕੰਮ ਵੀ ਘਟ ਗਿਆ ਹਨਾ ਬਾਈ, ਤੇ ਜਾਨਵਰ ਵੀ ਸੌਖੇ ਰਹਿਣ ਲੱਗ ਗਏ।
ਹਾਂਜੀ, ਜਾਨਵਰ ਸੁੱਕ ਵੀਰੇ ਆਪਾਂ ਪਹਿਲਾਂ ਦੇਖਿਆ ਚਾਦਰਾਂ ਹੀ ਤਪ ਬਹੁਤ ਜਾਂਦੇ, ਖੁਰਾਕ ਪਾਈ ਦੀ ਹੈ, ਪਰ ਜਦੋਂ ਉੱਪਰੋਂ ਬੰਦੇ ਨੂੰ ਜਾਨਵਰ ਨੂੰ ਹੀਟ ਆਈ ਜਾਵੇ, ਜਾਨਵਰ ਰਾਜੀ ਘੱਟ ਹੁੰਦਾ ਜੀ।
ਹਾਂ, ਹੁਣ ਮੇਰੇ ਹਿਸਾਬ ਨਾਲ ਜਿਵੇਂ ਪੱਕਾ ਹੋ ਗਿਆ, ਥੋੜੀ ਸਫਾਈ ਕਰਨੀ ਵੀ ਸੌਖੀ ਆ ਨਾ।
ਹਾਂਜੀ, ਖੁੱਲਾ ਆਹ ਖੁੱਲੇ ਛੱਡਣ ਨੂੰ ਜੀ, ਬਾਹਰ ਜਿਵੇਂ ਰਾਤ ਨੂੰ ਬੰਨਣੇ ਜਾਂ ਦਸ ਰੇਤੇ ਤੇ ਉਦੋਂ ਬੰਨੇ ਜਾਂਦੇ, ਆਪਣੇ ਏਰੀਏ 'ਚ ਰੇਤੇ ਦੀ ਕਮੀ ਆ, ਟੋਏ ਵਾਲੇ ਪੈ ਜਾਂਦੇ, ਫਿਰ ਭੈੜਾ ਲੱਗਦਾ
ਬਾਕੀ ਆ ਆਪਣਾ ਖੁੱਲ ਵਾਰਾ ਹੋ ਗਿਆ ਹਨਾ। ਹਾਂ ਬਿਲਕੁਲ। ਹਾਂ, ਜਾਨਵਰ ਯਾਰ ਮੈਂ ਕਹਿੰਦਾ ਦੇਖੀ ਨਹੀਂ ਦਿੰਦਾ ਬੰਦੇ ਨੇ, ਪਹਿਲੀ ਵਾਰੀ ਆ ਕੇ ਦੇਖਣਾ ਹਨਾ।
ਦੇਖ ਨਹੀਂ ਦਿੰਦੇ, ਟੋਆ ਪੈ ਜਾਂਦਾ। ਹਾਂਜੀ,
ਤੇ ਬਲਰਾਜ ਆਪਾਂ ਸ਼ੁਰੂ ਹੋ ਜਾਈਏ ਬਾਈ, ਜਿਵੇਂ ਆ ਕਰਮ ਵਾਲੀ ਪਹਿਲਾਂ ਹੀ ਆ ਖੜੀ, ਇਹਦੀ ਕੀ ਡਿਟੇਲ ਆ ਬਾਈ?
ਇਹ ਆਪ ਆਲੀਸ਼ਾਨ ਦੀ ਹੈ ਜੀ, ਮਦੇਰ ਘੋੜੇ ਦੀ ਆ, ਗਾਰੰਟੀ ਨਾਲ ਮਦੇਰ ਦੀ ਹੋਊ। ਇੱਕ ਸੂਆ ਸੂਈ ਆ, ਮੌਕੇ ਤੇ ਖਾਲੀ, ਮੱਥੇ ਫੁੱਲ ਆ, ਇੱਕ ਪੈਰ ਚਿੱਟਾ, ਸੱਠ ਇੰਚ ਦੀ ਹਾਈਟ ਆ ਜੀ,
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ। ਮੌਕੇ ਦੀ ਹੁਣ ਉਹ ਅੰਦਰ
ਖਾਲੀ ਅੰਦਰ ਦੀ ਚੈੱਕ ਪਾਸ ਹੈ, ਜਿਹੜੇ ਮਰਜ਼ੀ ਜਿਹੜਾ ਅੰਦਰ ਦਾ ਜਿਹੜੇ ਮਰਜ਼ੀ ਆਪਦੇ ਡਾਕਟਰ ਤੋਂ ਚੈੱਕ ਕਰਵਾ ਕੇ ਲੈ ਜਾਓ ਜੀ।
ਬਸ ਠੀਕ ਆ ਨਾ ਬਾਈ। ਤੇ ਬਲਰਾਜ ਕਿੰਨੇ ਉਹ ਕਿੰਨੀ ਦੱਸੀ ਸੀਗੀ ਉਮਰ ਅਮਰ ਦੀ?
ਇਹ ਇੱਕ ਸੂਆ ਸੂਈ ਆ ਜੀ, ਸਾਢੇ ਚਾਰ ਪੰਜ ਸਾਲ ਦੇ ਆਸ-ਪਾਸ ਹੋਈ,
ਬਸ ਠੀਕ ਆ ਨਾ ਬਾਈ। ਤੇ ਜੇ ਉਹ ਕਹਿ ਦਈਏ ਵੀ ਕੱਟ ਕੰਡੀਸ਼ਨਾਂ ਤੇ ਕੰਨਾਂ ਕੁੰਨਾਂ ਦੀ ਬੜੀ ਚੰਗੀ ਆ ਨਾ, ਲੈਂਥ ਲੋ।
ਬਹੁਤ ਚੰਗੀ ਜੀ, ਮਦੇਰ ਘੋੜੇ ਦੀ ਆਪ ਗਾਰੰਟੀ ਡੀਐਨਏ ਤਾਂ ਹੀ ਆਪਣੀ ਹੋਊ।
ਬਸ ਠੀਕ ਆ ਨਾ ਬਾਈ, ਬਸ ਠੀਕ ਆ ਨਾ।
ਮਾਲਕਾਂ ਦਾ ਨੰਬਰ ਦੇ ਦਾਂਗੇ ਆਪਾਂ ਜੀ।
ਤੇ ਬਲਰਾਜ ਉਦੋਂ ਜਿਹੜੀ ਆ ਗਈ ਹਨਾ ਦੂ।
ਆਵਲਾਖਾ ਪਹਿਲੀ ਵਾਰ ਆਪਣੇ ਘੋੜੇ ਤੋਂ ਮੀਟ ਹੋਈ, ਗੁਰਦਿੱਤ ਤੋਂ ਮੀਟ ਕਰਾਈਏ ਜੀ। ਆਵਲਾਖਾ ਚਾਰ ਦੰਦ ਹੋਣ ਲੱਗੀ ਆ, ਸਵਾਰੀ ਸੂਰੀ ਤਾਂ ਮੰਨ ਲਓ ਚਾਰੇ ਪੰਜੇ ਘੋੜੀਆਂ ਪਾਸ ਆ ਜੀ।
ਠੀਕ ਆ ਬਾਈ, ਬਿਲਕੁਲ ਠੀਕ ਆ ਬਾਈ। ਹੋ ਗਈ ਚੈੱਕ ਬਾਤ ਕਿ ਨਹੀਂ ਹਜੇ?
ਨਹੀਂ ਨਹੀਂ, ਹਜੇ ਤਾਂ ਦਿਨ ਹੀ ਹੋਇਆ, ਮੰਨ ਲਓ ਅੱਠ ਦਸ ਦਿਨ ਹੋਏ ਆ ਜੀ।
ਦਿਨ ਹੋਇਆ ਹਨਾ ਬਾਈ। ਉਹ ਕਿੰਨੇ ਕੁ ਚਿਰ ਦੀ ਹੈ ਬਾਈ? ਨਵੀਆਂ ਹੀ ਆ, ਚਾਰ ਦੰਦ ਹਨਾ, ਨਵੀਆਂ ਹੀ ਆ ਹਨਾ ਬਾਈ।
ਚਾਰ ਦੰਦ ਹੋਣ ਲੱਗੀ ਹੈ ਜੀ, ਤਿੰਨ ਸਵਾ ਤਿੰਨ ਸਾਲ ਉਮਰ ਹੈ ਜੀ, ਨਵੀਂ ਨਵੀਂ ਜੀ।
ਤੇ ਬਲਰਾਜ ਇਹਦੇ ਬਾਰੇ ਦੱਸਿਆ ਬੜੀ ਹਨਾ ਸਾਫ।
ਇਹ ਪੰਜ ਕਲਿਆਣੇ ਜੈ ਮੰਗਲ ਅੱਖਾਂ ਤੋਂ
ਠੀਕ ਆ ਬਾਈ ਹਨਾ। ਤੇ ਉਹ ਸਾਫ ਵੀ ਬੜੀ ਆ ਹਨਾ।
ਪੂਰੀ ਸਾਫ। ਇਹ ਵੀ ਖਾਲੀ, ਇਹਦੀ ਬੱਚੀ ਲਾਈ ਹੈ, ਬਲੋਤਰੇ ਤੋਂ ਆਈ ਹੈ ਜੀ, ਇਹਦੀ ਬੱਚੀ ਉੱਥੇ ਵੇਚੀ ਆਪਾਂ ਮੇਲੇ 'ਚ।
ਠੀਕ ਆ ਬਾਈ, ਬਸ ਠੀਕ ਆ ਨਾ ਬਾਈ। ਤੇ ਬਲਰਾਜ ਜਿਵੇਂ ਆ ਖੜਿਆ ਦੋਨਾਂ ਜੋੜਾ ਬਾਈ।
ਉਹ ਨੀਲੀ ਚੰਬੀ ਖਾਲੀ ਹੈ, ਕਮੈਤ ਘੋੜੀ ਹੈ ਜਿਹੜੀ ਜੀ, ਇਹ ਹੈਗੀ ਆਪਣੇ ਗੁਰਦਿੱਤ ਤੋਂ ਮਿਲਾਤੀ, ਪੰਦਰਾਂ ਸਤਾਰਾਂ ਦਿਨ ਹੋ ਗਏ ਜੀ, ਫੋਟੋ ਵੀਡੀਓ ਮਿਲ ਜੂ।
ਬਸ ਠੀਕ, ਬਸ ਠੀਕ ਆ ਨਾ ਬਾਈ।
ਹਾਂਜੀ, ਕੁੰਡੀ ਵਾਲਾ ਕੰਨ ਬਹੁਤ ਸੋਹਣਾ ਜੀ, ਮੱਥੇ ਮਾਰਕਿੰਗ ਬਹੁਤ ਸੋਹਣੇ, ਬਲੇਜ ਆ, ਦੋ ਪੈਰ ਚਿੱਟੇ ਆ ਜੀ।
ਬਾਈ ਕੰਨ ਬੜਾ ਸੋਹਣਾ ਇਹਦਾ ਹਨਾ ਜੇਕਰ। ਬਿਲਕੁਲ ਹਨਾ ਬਾਈ। ਤੇ ਲਓ ਵੀ ਮਿੱਤਰੋ, ਆਪਾਂ ਵੀਡੀਓ ਦੇ ਸ਼ੁਰੂ 'ਚ ਵੀ ਕਿਹਾ ਹੈ ਹਨਾ, ਜਿਹੜੀ ਚੀਜ਼ ਚਾਹੋਗੇ ਉਹੀ ਮਿਲੂਗੀ। ਤੇ ਬਲਰਾਜ ਇਹਦਾ ਦੱਸ ਦੇ ਕਰਮ ਵਾਲੀ ਦਾ ਜਿਹੜੇ ਆ।
ਇਹ ਇਕਾਹਠ ਇੰਚ ਹਾਈਟ ਆ ਜੀ, ਮੱਥੇ ਫੁੱਲ ਆ, ਮਗਰ ਕੋਈ ਪੈਰ ਮੰਨ ਲਓ ਕੋਈ ਚਿੱਟਾ ਨਹੀਂ ਇਹਦਾ, ਸਿਰਫ ਮੱਥੇ ਫੁੱਲ ਆ, ਇਕਾਹਠ ਇੰਚ ਹਾਈਟ ਹੈ ਜੀ।
ਠੀਕ ਆ ਬਾਈ। ਕਿਵੇਂ ਬਾਈ ਮੌਕੇ ਦੀ? ਕਿਵੇਂ ਮੌਕੇ ਦੀ ਖਾ?
ਇਹ ਖਾਲੀ ਹੈ ਜੀ, ਇਹਦੀ ਵੀ ਬਸ਼ੇਰੀ ਵਿਕੀ ਹੈ ਜੀ, ਬਲੋਤਰੀ ਹੈ, ਇਹਦੀ ਬਸ਼ੇਰੀ ਵਿਕੀ ਹੈ।
ਬਸ ਠੀਕ ਆ ਨਾ ਬਾਈ।
ਨਾਲ ਦੀ ਘੋੜੀ ਵੀ ਖਾਲੀ ਹੈ, ਇਹ ਮਹੰਤਾਂ ਵਾਲੀ, ਕੋਈ ਅੰਮ੍ਰਿਤਸਰ ਚ ਪਿੰਡ ਹੈ ਜੀ ਮਹੰਤਾਂ ਵਾਲੀ ਵਾਲਾ ਘੋੜਾ ਵੱਡਾ ਬਹੁਤ, ਮੰਨ ਲਓ ਹਾਈਟ ਦਾ ਸੀ, ਉਹਦੀ ਸਾਢੇ ਇਕਾਹਠ ਬਾਹਠ ਇੰਚ ਹਾਈਟ ਹੈ ਜੀ, ਨੁਕਰੇ ਬੱਚੇ ਦੇਣ ਵਾਲੀ ਹੈ ਜੀ।
ਠੀਕ ਆ ਬਾਈ। ਬਾਈ ਉਹ ਹਾਈਟ ਦੇ ਨਾਲ ਨਾਲ ਖੁੱਲੀ ਵੀ ਬਹੁਤ ਆ ਜਿਵੇਂ ਹਨਾ।
ਲੈਂਥ ਲੁੰਥ ਦੀ ਬਹੁਤ, ਹੱਡ ਪੈਰ ਬਹੁਤ ਖੁੱਲਾ ਜੀ, ਗਰਦਨ ਗੁਰਦਨ ਬਹੁਤ ਜ਼ਿਆਦਾ ਚੰਗੀ ਹੈ।
ਠੀਕ ਆ ਬਾਈ। ਇਹ ਹੁਣ ਸੂਆ ਦੇ ਕੇ ਆਈ ਵੀ ਬਾਈ ਇਹ?
ਇਹ ਸੂਆ ਦੋ ਨੁਕਰੀਆਂ ਬਸ਼ੇਰੀਆਂ ਦਿੱਤੀਆਂ, ਬੰਦੇ ਦੇ ਘਰੇ ਹੀ ਜੰਮੀਆਂ ਉਹਦੀ, ਉਸ ਤੋਂ ਬਾਅਦ ਆਪਣੇ ਕੋਲ ਇਹਨੇ ਦਿੱਤੇ ਜੀ।
ਠੀਕ ਆ ਬਾਈ, ਹੁਣ ਮੌਕੇ ਦੀ ਹੁਣ ਕੋਈ ਨਹੀਂ ਘੋੜਾ ਵੀ ਨਹੀਂ ਤਾਂ।
ਖਾਲੀ ਜੀ, ਖਾਲੀ ਅੰਦਰ ਦੀ, ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾਇਓ ਜੀ।
ਬਸ ਠੀਕ ਆ ਨਾ ਬਾਈ।
ਆਹ ਆਪਣੇ ਜੈਰਾਜ ਤੋਂ ਮਲਾਈ ਨੂੰ ਪੰਦਰਾਂ ਸਤਾਰਾਂ ਦਿਨ ਹੋ ਗਏ ਜੀ।
ਠੀਕ ਹੈ ਬਾਈ।
ਇਹਦੇ ਮੱਥੇ ਫੁੱਲ, ਮਗਰਲੇ ਦੋ ਪੈਰ ਥੋੜੇ ਥੋੜੇ ਚਿੱਟੇ ਆ ਜੀ।
ਠੀਕ ਹੈ ਬਾਈ।
ਇਹਦੀ ਉਨਾਹਠ ਇੰਚ ਹਾਈਟ ਆ ਜੀ, ਸੱਠੋਂ ਦਬੂ ਥੋੜੀ ਬਹੁਤੀ, ਉਨਾਹਠੋਂ ਬਾਹਰ ਹੋ।
ਠੀਕ ਹੈ ਬਾਈ।
ਤੇ ਇਹ ਵੀ ਸੱਠ ਦੇ ਆਸ-ਪਾਸ, ਸੱਠ ਮਾੜੀ ਮੋਟੀ ਦਬਦੀ ਹੈ ਜੀ।
ਠੀਕ ਹੈ ਬਾਈ।
ਇਹਦੇ ਮੱਥੇ ਬਲੇਜ ਇੱਕ ਵਾਰ ਚਿੱਟਾ ਜੀ। ਇਹਦੀ ਗਰਦਨ ਕੰਨ ਕੁੰਡੀ ਵਾਲਾ ਬਹੁਤ ਚੰਗਾ।
ਯਾਰ ਪੈਰ ਬਹੁਤ ਜਿਵੇਂ ਮਜ਼ਬੂਤ ਆ, ਜਿਵੇਂ ਆਪਾਂ ਕਹਿ ਦਈਏ ਹਨਾ, ਜਿਵੇਂ ਉਹਦੀ ਖੜਨੀ ਖੁੜਨੀ ਦੇਖੋ ਘੋੜੀ ਦੀ ਕਿ ਨਹੀਂ।
ਹਾਂਜੀ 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 ਖਾੜੇ ਖੁਰਨੇ ਬਹੁਤ ਚੰਗੇ। ਹਾਂਜੀ, ਰੰਗ ਰੁੰਗ ਬਹੁਤ ਪੱਕਾ ਜੀ।
ਹਾਂ
ਉਹ ਨਾਲ ਦੀ ਮੱਝੂ ਕੇ ਲੈਣ ਦੀ ਹੈ ਜੀ, ਗੁਰਦਿੱਤ ਤੋਂ ਮਿਲਾਤੀ ਆਪਾਂ, ਸੱਠ ਇੰਚ ਹਾਈਟ ਦੀ ਹੈ ਜੀ।
ਠੀਕ ਹੈ ਬਾਈ।
ਉਹ ਵੀ ਉਮਰ ਸਾਰੀਆਂ ਦੀ ਨਵੀਂ, ਕੋਈ ਚਾਰ ਸਾਲ, ਕੋਈ ਸਾਢੇ ਚਾਰ ਸਾਲ।
ਬਸ ਠੀਕ ਹੈ ਬਾਈ।
ਆਹ ਵਛੇਰੀ ਹੈ ਜੀ, ਨੂਰੇ ਦੀ ਪੋਤੀ ਆ ਗਈ।
ਠੀਕ ਹੈ ਠੀਕ ਹੈ,
ਇਹ ਆਪਣੇ ਫਤਿਹ ਤੋਂ ਮਲਾਈ ਹੋਈ ਡਾਇਮੰਡ ਵਾਲੇ ਬੱਚੇ ਤੋਂ ਜਿਹੜਾ ਵੇਚਿਆ।
ਜਿਹੜਾ ਆਪਾਂ ਸੇਲ ਕਰਤਾ ਬਾਈ ਹਨਾ।
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਜਿਵੇਂ ਬਲਰਾਜ ਹੁਣ ਮੇਰੇ ਹਿਸਾਬ ਨਾਲ ਆਪਣੇ ਕੋਲੇ ਸਾਰੀਆਂ ਘੋੜੀਆਂ ਵਧੀਆ ਚੰਗੇ ਬਰੀਡਿੰਗ ਵਾਲੀਆਂ ਹੀ ਆ ਹਨਾ।
ਹਾਂਜੀ ਹਾਂਜੀ ਹਾਂਜੀ
ਕੀ ਯਾਨੀ ਕਿ ਰੇਟ ਤੋਂ ਹੁਣ ਆਪਣੇ ਜਿਹੜੇ ਸ਼ੁਰੂ ਹੋਏ ਜਿਹੜੇ ਜਾਨਵਰ ਜਿਹੜੇ ਅੱਜ ਦੇ ਜਿਹੜੇ ਲਾਟ ਦੇ ਵਿੱਚ ਹੋਣਗੇ?
ਵੀਰੇ, ਮੰਨ ਲਓ ਘੋੜੀਆਂ ਰੇਟ ਆਪਾਂ ਕਿਉਂ ਆਏ ਆ, ਵੀਡੀਓ ਕੱਲ੍ਹ ਨੂੰ ਪੈਣੀ, ਪਤਾ ਨਹੀਂ ਕਿੰਨੇ ਸੇਲ ਹੋ ਜਾਣ, ਪਰ ਆਪਾਂ ਆਈਡੀਆ ਦੇ ਤੌਰ ਤੇ ਦੇ ਦਈਏ ਤਾਂ ਲੱਖੋਂ ਥੱਲੇ ਹਜ਼ਾਰਾਂ ਚ ਜਾਨਵਰ ਅੱਸੀ ਨੱਬੇ ਹਜ਼ਾਰ ਤੋਂ ਖੜੇ ਆਪਣੇ ਕੋਲ ਜਾਨਵਰ ਘੋੜੀਆਂ।
ਹਾਂ ਵੀ ਕੋਈ ਜਿਵੇਂ ਕੋਈ ਚੰਬੀ ਹੈ ਜਾਂ ਉਹੇ ਜੀ ਹੈ ਹਨਾ।
ਹਾਂ, ਘੋੜੀਆਂ ਜਿਵੇਂ ਉਹ ਆਵਲਾ ਘੋੜੀ ਖੜੀ ਆ, ਆਪਣੇ ਗੁਰਦਿੱਤ ਤੋਂ ਮਲਾਈ, ਆਪਾਂ ਦੇਖੀਏ ਤਾਂ ਇਕਵੰਜਾ ਹਜ਼ਾਰ ਜੇ ਫੀਸ ਪਾਈਏ ਤਾਂ ਘੋੜੀ ਜਮਾਂ ਥੋੜੇ ਪੈਸਿਆਂ ਦੀ, ਪਰ ਉਹਦਾ ਆਪਾਂ ਦੇਣ ਲੈਣ ਨੱਬੇ ਹਜ਼ਾਰ ਰੁਪਏ ਮੁੱਲ ਕਰਦੇ ਆ।
ਬਿਲਕੁਲ ਹਨਾ। ਹਾਂ
ਉਧਰ ਲਾਲ ਅਵਲਾ ਖੜੀ ਹੈ ਜੀ, ਉਹ ਵੀ ਦਿਖਾ ਦਿੰਦੇ ਆਪਾਂ।
ਬਸ ਠੀਕ ਆ ਨਾ ਵੀ ਉਹ ਆਪਾਂ ਦਿਖਾ ਵੀ ਦੇਵਾਂ।
ਹਾਂਜੀ,
ਬਲਰਾਜ ਆਹ ਦੋ ਰਹਿ ਗਏ, ਇੱਕ ਇਹਨਾਂ ਦੀ ਕੀ ਡਿਟੇਲ ਆ ਬਾਈ?
ਇਹਦਾ ਮੇਟ ਹੋਣੀ ਆਈ ਹੈ ਜੀ ਜੈਰਾਜ ਤੋਂ।
ਅੱਛਾ ਆਹ ਘੋੜੀ ਆਪਣੇ ਤੋਂ ਮੇਟ ਹੋਣੀ ਹੈ, ਉਹ ਬੱਚਾ।
ਹਾਂ, ਮੇਟ ਹੋਣੀ, ਉਹ ਸੇਲ ਹੋਇਆ ਹੋਇਆ ਜੀ।
ਬਸ ਠੀਕ ਆ ਨਾ ਬਾਈ। ਤੇ ਲਓ ਵੀ ਮਿੱਤਰੋ ਉਹ ਵੀ ਆਪਾਂ ਦਿਖਾਵਾਂਗੇ ਬਾਈ ਕਹਿੰਦਾ। ਬਿਲਕੁਲ ਬਲਰਾਜ ਇਹ ਚੀਜ਼ ਅੱਗੇ ਵੀ ਆਪਾਂ ਗੱਲ ਕਰ ਦਿੰਦੇ ਆ ਆਪਣੇ ਫਾਰਮ ਦੀ, ਇਹ ਬੈਸਟ ਆ ਹਨਾ ਵੀ ਜੇ ਘੋੜੇ ਦੀ ਫੀਸ ਬਚ ਗਈ ਤੇ ਨਾਲ
ਹਾਂਜੀ ਹਾਂਜੀ ਆਏ ਆ ਬਾਈ ਦੇ ਨਵੇਂ ਬੰਦੇ ਨੂੰ ਚੰਗੇ ਘੋੜੇ ਤੋਂ ਡੀਐਨਏ ਵਾਲੇ ਤੋਂ ਭਰਾਉ, ਜਿਵੇਂ ਆਪਣੇ ਜੈਰਾਜ ਦਾ ਡੀਐਨਏ ਹੋਇਆ ਜੀ, ਚੈਂਪੀਅਨ ਵੀ ਬਣਿਆ, ਹਾਈਟ ਵੀ ਬਹੁਤ ਆ ਭਰਾਉ, ਘੱਟੋ ਘੱਟ ਦਾ ਇਕਵੰਜਾ ਹਜ਼ਾਰ ਦੇਣਾ ਪੈਣਾ ਆਪਣੇ ਤੋਂ ਜਾਨਵਰ ਲਿਆਂਦਾ।
ਹਾਂ ਬਿਲਕੁਲ
ਘੋੜੀ ਮੇਟ ਹੋਈ ਆ ਤਾਂ ਮੰਨ ਲਾ ਉਹਨਾਂ ਦੀ ਉਹ ਫੀਸ ਬਚ ਜਾਂਦੀ ਆ।
ਬਿਲਕੁਲ ਬਲਰਾਜ ਇਹਦੇ ਬਾਰੇ ਤਾਂ ਸਿਰ ਦੀ ਕਿੰਨੀ ਲੈਂਥ ਲੁੰਥ ਆ ਨਾ ਮੈਂ ਕਹਿੰਦਾ।
ਆਮ ਘੋੜਿਆਂ ਜਿੱਡੀ ਆ, ਪੈਰ ਦੇਖੋ ਕਿੰਨਾ ਚੰਗਾ। ਸੇਲ ਹੋਈ ਹੋਈ ਹੈ ਜੀ, ਸੇਲ ਹੋ ਗਈ।
ਅੱਛਾ ਇਹ ਸੇਲ ਹੋ ਗਈ ਹੈ ਤੇ ਉਹ ਚੰਗੀ ਬੜੀ ਸੀਗੀ ਹਨਾ, ਤੇ ਇਹ ਵੀ ਛੱਡੀ।
ਬਹੁਤ ਚੰਗੀ ਸੀ, ਬਹੁਤ ਗਾਹਕ ਸੀ ਇਹ ਤੇ।
ਹਾਂ ਗਾਹਕ ਨੇ ਹਨਾ ਦੱਸਣੇ।
ਜੈਰਾਜ ਤੋਂ ਮੇਟ ਹੋਈ ਹੈ ਜੀ।
ਠੀਕ ਆ ਬਾਈ।
ਆਹ ਜੈ ਮੰਗਲ ਵਛੇਰੀ ਹੈ ਜੀ, ਨੁਕਰੀ ਜੀ ਪੰਜ ਕੁ ਮਹੀਨਿਆਂ ਦੀ।
ਠੀਕ ਆ ਬਾਈ। ਠੀਕ ਆ ਬਾਈ।
ਇਹ ਬੱਚਾ ਵੀ ਸੇਲ ਹੋਇਆ ਹੋਇਆ ਜੀ।
ਠੀਕ ਆ ਬਾਈ।
ਇਹ ਦਲਰਾਜ ਦੀ ਪੋਤੀ ਹੈ, ਦਲਵਾਗ ਦੀ ਪੜਪੋਤੀ ਆ ਗਈ, ਯੁਵਰਾਜ ਘੋੜੇ ਦੀ ਬੱਚੀ ਹੈ। ਇਹਦੀ ਮਾਂ ਰਾਜਹੰਸ ਦੀ ਆ, ਭੈਣ ਇਹਦੀ ਦੇਵਰਾਜ ਰਣੀਏ ਦੀ ਆ।
ਠੀਕ ਆ ਬਾਈ।
ਤੇ ਆਹ ਅਵਲਾ ਖਾਜੀ ਦਾ ਨੱਬੇ ਹਜ਼ਾਰ ਮੁੱਲ ਕਰਦੇ ਨੇ ਜੀ।
ਜਿਵੇਂ ਆਹ ਆ ਗਿਆ ਹਨਾ ਆਪਣੇ ਨਿੱਕੇ ਬੱਚਿਆਂ ਵਾਲਾ ਹਨਾ ਲਾਟ, ਤੇ ਇਹਦੀ ਬਈ ਆਹ ਕਿੰਨੇ ਕੁ ਚਿਰ ਦੀ ਵਛੇਰੀ ਬਈ ਇਹ?
ਆਹ ਨਿੱਕੇ ਬੱਚੇ ਬੱਚੀਆਂ ਆ ਗਈਆਂ ਜੀ। ਆਹ ਬਈ ਹੈਗੀ ਆ ਨੌ ਕੁ ਮਹੀਨਿਆਂ ਦੀ ਵਛੇਰੀ ਆ, ਮੱਥੇ ਫੁੱਲ ਆ, ਥੋੜਾ ਜਿਹਾ ਬੁੱਲ ਚਿੱਟਾ ਇਹਦਾ।
ਠੀਕ ਹੈ ਬਾਈ।
ਤੇ ਯਾਰ ਜਰ ਮੈਂ ਘੋੜੇ ਦਾ ਨਾਂ ਭੁੱਲਿਆ, ਪਰ ਲਿਖੀ ਪਈ ਹੈ ਡਿਟੇਲ ਨਾਲ, ਮਾਲਕਾਂ ਜਿਨ੍ਹਾਂ ਤੋਂ ਆਈ ਉਹਨਾਂ ਦਾ ਨੰਬਰ ਵੀ ਲਿਖਿਆ ਪਿਆ।
ਬਸ ਠੀਕ ਆ ਨਾ ਬਾਈ।
ਸਾਰੀ ਗਾਰੰਟੀ ਨਾਲ ਦਵਾਂਗੇ, ਜਿਹੜੇ ਘੋੜੇ ਦਾ ਆਪਾਂ ਨੂੰ ਪਤਾ ਉਹ ਗਾਰੰਟੀ ਦਵਾਂਗੇ, ਜਿਹਦਾ ਨਹੀਂ ਪਤਾ।
ਆ ਉਹਦੀ ਆਪਾਂ ਦੱਸ ਕੇ ਦੇਣੀ ਹੁੰਦੀ ਹੈ ਹਨਾ।
ਹਾਂ, ਆਹ ਲਾਲ ਚੰਬੀ ਸੇਲ ਹੋਈ ਹੈ ਜੀ।
ਤੇ ਠੀਕ ਆ ਬਾਈ।
ਜਿਹੜੀ ਉਹ ਨਾਲ ਦੀ ਵਛੇਰੀ ਉਹ ਅਤੀ ਸੁੰਦਰ ਦੀ ਪੋਤੀ ਆ, ਆਪਣਾ ਉਹ ਇੰਦਰ ਘੋੜਾ ਜੀ, ਕੋਈ ਇੰਦਰ ਦੀ ਬੱਚੀ ਆ,
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ। ਤੇ ਇਹ ਵੀ ਆਪਾਂ ਦੇ ਦਾਂਗੇ ਹਨਾ।
ਮੱਥੇ ਪਟਾ ਤਿੰਨ ਪਰ। ਆ ਹੈਗਾ ਆਪਣਾ ਬਾਈ ਬਿੱਟੂ ਪਮਾਲ ਉਹਨਾਂ ਕੋਲ ਗੁਰਫਤਿਹ ਘੋੜਾ, ਬਾਈ ਜੱਸੜ ਉਹਨਾਂ ਕੋਲ ਫਤਿਹ ਦਾ ਪੋਤਾ ਆ ਗਿਆ, ਗੁਰਫਤਿਹ ਦਾ ਬੱਚਾ, ਡੀਐਨਏ ਤਾਂ ਗਾਰੰਟੀ ਹੋਊ ਇਹਦੀ।
ਬਸ ਠੀਕ ਆ ਨਾ ਬਾਈ।
ਜਿਹੜੇ ਦਾ ਆਪਾਂ ਗਾਰੰਟੀ ਦਵਾਂਗੇ ਉਹ ਗਾਰੰਟੀ ਹੋਊ, ਜਿਹਦਾ ਨਹੀਂ ਪਤਾ ਉਹ ਅਨਨੋਨ ਬੋਲ ਕੇ ਦਵਾਂਗੇ।
ਬਿਲਕੁਲ ਬਿਲਕੁਲ ਹਨਾ ਬਾਈ।
ਆਹ ਨੁਕਰਾ ਬਸ਼ੇਰਾ ਥੋੜੇ ਭਾਅ ਦਾ, ਜਿਹਨੇ ਲੱਖੋਂ ਥੱਲੇ ਲਾਉਣੇ ਹੁਣ ਆਹ ਵਛੇਰਾ ਦੇਖ ਸਕਦੇ, ਸਪੌਟਲੈਸ ਆ ਜੀ, ਜਮਾ ਸਿਵਕਾ ਹੈ ਨਹੀਂ।
ਠੀਕ ਹੈ ਬਾਈ।
ਕੰਨ ਕੁੰਨ ਕੁੰਡੀ ਵਾਲਾ। ਇਹ ਹੈਗਾ ਬਾਜ ਘੋੜੇ ਦਾ ਜੀ, ਜੈ ਮੰਗਲ ਘੋੜਾ ਸੀ ਜਿਹੜਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ।
ਤੇ ਬਾਈ ਉਹ ਕਿੰਨੇ ਕੁ ਚਿਰ ਤੱਕ ਬੜਾ ਸੋਹਣੀ ਸੋਹਣੀ ਖੜਨੀ ਖੁੜਨੀ ਬੜੀ
ਆਹ ਚੌਕੜਾ ਹੀ ਹਜੇ ਚਾਰ ਕੁ ਮਹੀਨੇ ਦਾ ਜੀ, ਦੁੱਧੋਂ ਤੋੜ ਕੇ ਲਿਆਂਦਾ। ਆਹ ਤਾਂ ਲਿਬੜ ਗਿਆ, ਰਾਤ ਕੱਲ ਨਵਾਇਆ ਹੋਇਆ।
ਬਾ ਠੀਕ ਆ ਨਾ ਬਾਈ। ਹਾਂ, ਰੇਟ ਰਸਕੋ ਵੀ ਅੱਗੇ ਵੀ ਆਪਾਂ ਕਹਿੰਦੇ ਨੇ ਵੀ ਪੂਰਾ ਕਨਫਰਮ ਬਲਰਾਜ ਹੋਣੀ ਤਾਂ ਨਹੀਂ ਕਰਦੇ, ਕਿਉਂਕਿ ਕਈ ਵਾਰੀ ਕਿਸੇ ਉਹ ਜਿਹੇ ਸੱਜਣ ਨੇ ਲਿਆ ਕੇ ਗਾਹ ਨਫਾ ਲੈਣਾ ਹੁੰਦਾ ਨਾ।
ਵੀਰੇ ਮੰਨ ਲਓ ਆਪਣਾ ਆਪਣਾ ਲੋਕਾਂ ਦਾ ਰੇਟ ਨਹੀਂ ਹੁੰਦਾ ਵੀ ਡਬਲ ਹਨਾ, ਡਬਲ ਮੰਗ ਲਈਏ ਤੇ, ਪਰ ਆਪਣਾ ਥੋੜਾ ਫਰਕ ਹੀ ਹੁੰਦਾ, ਮਾਰਜਨ ਥੋੜਾ ਹੁੰਦਾ।
ਆਓ
ਮੰਨ ਲਓ ਹੁਣ ਕਿਸੇ ਨੇ ਆਪਣੇ ਖਰੀਦ ਲਿਆ ਕਿ ਉਹੀ ਪੰਜ ਸੱਤ ਹਜ਼ਾਰ ਉਹਨੂੰ ਕਿਰਾਇਆ ਪੈ ਜਾਣਾ ਤੇ ਉਹਨੇ ਗਾਂਹ ਜਾ ਕੇ ਵੇਚਣਾ, ਫਿਰ ਵਪਾਰੀ ਨਹੀਂ ਹੁੰਦਾ, ਕਹਿ ਦਿੰਦਾ ਬਾਈ ਰੇਟ ਖੁੱਲਿਆ, ਅਗਲੇ ਨੇ ਵੀ ਆਪਦਾ ਮੁਨਾਫਾ ਲੈਣਾ।
ਹੂੰ
ਜਾਂ ਮੰਨ ਲਓ ਆਪਾਂ ਮਹੀਨਾ ਲੇਟ ਵਿਕੇ ਜਾਨਵਰ, ਕਈ ਵਾਰ ਨਹੀਂ ਉਦੋਂ ਵਿਕਦਾ, ਉਦੋਂ ਉਹਦੀ ਸੰਭਾਈ, ਲੇਬਰ ਖਰਚਾ, ਸਾਰਾ ਚੀਜ਼ਾਂ ਪੈ ਜਾਂਦੀਆਂ
ਬਿਲਕੁਲ। ਹਾਂ, ਅਗਲੇ ਨੂੰ ਪਏ। ਬਲਰਾਜ, ਜਿਵੇਂ ਕਈ ਵਾਰੀ ਸਾਨੂੰ ਜਿਹੜੇ ਕਈ ਵਾਰੀ ਜਿਹੜੇ ਨਵੇਂ ਸੱਜਣ ਹੁੰਦੇ ਜਾਂ ਹਨਾ, ਉਹ ਰਾਈਡਿੰਗ ਵਾਲੇ ਘੋੜਿਆਂ ਬਾਰੇ ਕਹਿੰਦੇ ਹੁੰਦੇ ਯਾਰ ਬਈ ਕੋਈ ਰਾਈਡਿੰਗ ਵਾਲੇ ਉਹ ਵੀ ਆਪਣੇ ਕੋਲੇ ਬਈ ਹੁੰਦੇ ਆ ਘੋੜੇ ਬਈ ਆਪਣੇ?
ਹਾਂਜੀ ਵੀਰੇ, ਜਿਹੜੇ ਆ ਤਾਂ ਰਾਈਡਿੰਗ ਵਾਲੇ ਸੇਲ ਹੋਏ ਹੋਏ ਆਪਣੇ ਜੀ ਦੋਨੇ ਘੋੜੇ, ਪਰ ਕੱਲ ਨੂੰ ਸੁਬਾਹ ਆਪਣੇ ਕੋਲ ਚਾਰ ਪੰਜ ਵਜੇ ਇੱਕ ਪੰਜ ਕਲਿਆਣਾ ਚੰਗੀ ਹਾਈਟ ਦਾ ਘੋੜਾ ਰਾਈਡਿੰਗ ਵਾਲਾ, ਰਾਈਡਿੰਗ ਤੇ ਬਜਟ ਦਾ।
ਅੱਛਾ ਵੀ ਇਹ ਸੇਲ ਹੋਏ।
ਮੰਨ ਲਓ ਰਾਈਡਿੰਗ ਵਾਲਾ ਜਿਹਨੇ ਲੈਣਾ, ਬਜਟ ਥੋੜਾ ਹੀ ਹੁੰਦਾ ਆਪਾਂ ਸੋਚੀਏ ਨਾ, ਤੇ ਪਰ ਉਹ ਜਾਇਜ਼ ਮੁੱਲ ਦਾ ਘੋੜਾ ਆ ਜਾਣਾ ਆਪਣੇ ਕੋਲ।
ਬਿਲਕੁਲ ਹਨਾ, ਬਸ ਠੀਕ ਆ ਨਾ ਬਾਈ, ਬਸ ਠੀਕ ਆ ਨਾ ਬਾਈ। ਤੇ ਲਓ ਵੀ ਸੱਜਣੋ ਹਨਾ, ਤੁਸੀਂ ਜਰੂਰ ਬਾਈ।
ਮੰਨ ਲਓ ਜਿੱਦਾਂ ਦਾ ਵੀ ਜਿਹੇ ਭਰਾ ਨੂੰ ਜਾਨਵਰ ਜਿਹਨੂੰ ਚਾਹੀਦਾ ਹੋਵੇ ਉਦਾਂ ਦਾ ਮਿਲ ਜਾਂਦਾ, ਆਪਦਾ ਰੇਟ ਦਾ ਆਈਡੀਆ ਦੇ ਦੇ। ਮੰਨ ਲਓ ਅੱਜ ਨਹੀਂ ਉਪਲਬਧ, ਦੋ ਚਾਰ ਦਿਨਾਂ 'ਚ ਆਪਣੇ ਧਿਆਨ 'ਚ ਖੜਾ ਹੋਵੇ ਤਾਂ ਆਪਾਂ ਲੱਭ ਵੀ ਦਿੰਦੇ।
ਬਿਲਕੁਲ ਬਿਲਕੁਲ ਹਨਾ ਬਾਈ। ਤੇ ਲਓ ਵੀ ਦਰਸ਼ਕ ਵੀਰੋ, ਇੱਕ ਚੀਜ਼ ਬਲਰਾਜ ਜਿਵੇਂ ਇੱਕ ਹਨਾ ਇੱਕ ਗੱਲ ਕੀਤੀ ਹੈ, ਜਿਵੇਂ ਇਹ ਇਹਨਾਂ ਘੋੜੀਆਂ ਤੋਂ ਕੁਝ ਆਪਾਂ ਹਨਾ ਗੁਰਦਿੱਤ ਤੋਂ ਮਲਾਈਆਂ ਵੀਆਂ ਹਨਾ, ਤੇ ਕਈ ਵਾਰੀ ਕਿਉਂਕਿ ਅੱਗੇ ਵੀ ਆਪਾਂ ਇਹ ਚੀਜ਼ ਆਫਰ ਦਿੰਨੇ ਹੁੰਨੇ ਆ ਹਨਾ, ਕਿਉਂਕਿ ਨਵਾਂ ਬੰਦਾ ਲੈ ਕੇ ਜਾਂਦਾ ਯਾਰ, ਕਈ ਵਾਰੀ ਘੋੜੀ ਖਾਲੀ ਰਹਿ ਜਾਂਦੀ ਆ, ਤੇ ਬਾਈ ਉਹ ਹੈਗਾ ਫਿਰ ਘੋੜੀ ਛੱਡਣ ਦਾ ਬਾਈ।
ਹਾਂਜੀ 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 ਬਾਈ ਜਿਹੜੀ ਆਪਣੇ ਵਾਲੇ ਤੋਂ ਮਲਾਈ ਹੋਊ, ਆਪਾਂ ਕਹਿਤਾ ਵੀ ਮਲਾਈ ਆ, ਸਭ ਘੋੜੀ ਦੋ ਵਾਰ ਖਾਲੀ ਰਵੇ, ਤਿੰਨ ਵਾਰ। ਪਹਿਲਾਂ ਤਾਂ ਆਪਾਂ ਕਹਿੰਦੇ ਵੀ ਰੱਬ ਨੇ ਰਹੀ ਨਾ, ਅਗਲੇ ਨੂੰ ਲਿਆਉਣਾ ਕਰਨਾ ਔਖਾ ਹੋ ਜਾਂਦਾ।
ਹਾਂ
ਜਿੰਨੀਆਂ ਕੁ ਆਪਣੇ ਘੋੜੇ ਤੋਂ ਮਿਲਦੀਆਂ ਆਪਾਂ ਤਸੱਲੀ ਨਾਲ ਮਲਾਈ ਦੀਆਂ, ਕਿਉਂਕਿ ਆਪਦਾ ਘੋੜਾ ਦੋ ਜਾਂ ਪੌਣ ਤਿੰਨ ਉਹਨਾਂ ਆਪਾਂ ਚੱਜ ਨਾਲ ਦੇਈਦੇ ਜੀ।
ਹੂੰ ਆ ਬਾਕੀ ਇੱਥੇ ਘੋੜੀ
ਤੇ ਜੇ ਖਾਲੀ ਵੀ ਰਹਿ ਜੇ ਆਪਾਂ ਫ੍ਰੀ ਭਰਾ ਕੇ ਦਵਾਂ, ਐ ਨਹੀਂ ਅਗਲੇ ਨੂੰ ਕਹਾਂ ਬਾਈ ਫੀਸ ਲੱਗੂ ਜਾਂ ਨਹੀਂ। ਜਿਹੜੀ ਆਪਣੇ ਘੋੜੇ ਤੋਂ ਭਰਾਈ ਮੰਨ ਲਓ ਅੱਜ ਆਪਾਂ ਭਰਾਈ ਦਿੱਤੀ ਆ, ਉਹ ਆਪਾਂ ਫ੍ਰੀ ਭਰਾ।
ਬਸ ਠੀਕ ਆ ਨਾ।
ਕੱਲ ਨੂੰ ਮੰਨ ਲਓ ਆਪਾਂ ਖਾਲੀ ਘੋੜੀ ਅੱਜ ਦੇਤੀ, ਕੱਲ ਨੂੰ ਅਗਲਾ ਉਹ ਕਵੇ ਵੀ ਫ੍ਰੀ ਭਰਾਉਣੀ, ਉਹਦਾ ਨਹੀਂ, ਉਹ ਫੀਸ ਜਾਇਜ਼ ਹੋ ਜੂ।
ਹਾਂ, ਉਹ ਨਹੀਂ ਜਿਹਦਾ ਗੱਬਣ ਦਾ ਸੌਦਾ ਹੋਇਆ ਵੀ ਆਪਾਂ ਮਤਲਬ ਦੱਸਿਆ ਵੀ ਇਹ ਮਲਾਈ ਵੀ ਆ ਨਾ, ਉਹ ਫ੍ਰੀ ਮਿਲਾ ਦਾਂਗੇ।
ਹਾਂ ਹਾਂ ਮਿਲੀ ਹੋਈ ਆ, ਉਹ ਫ੍ਰੀ ਮਿਲਾ ਦਾਂਗੇ।
ਬਾਕੀ ਯਾਰ
ਦੂਜੀ ਦਾ ਐਂ ਆ, ਦੂਜੀ ਆਪਣੇ ਤੋਂ ਜਿਹੜਾ ਲੈ ਕੇ ਉਹਦਾ ਐ ਨਹੀਂ ਹੋਊ ਵੀ ਆਪਾਂ ਇਕਵੰਜਾ ਹਜ਼ਾਰ ਜਾਂ ਪੂਰੀ ਫੀਸ ਲੈਣੀ, ਜੋ ਖੁਸ਼ੀ ਨਾਵੇਂ ਚੱਲ ਬੰਦ ਲੈਸ ਹੋ ਜੂ।
ਵੀ ਉਹਦਾ ਮਾਨਤਾਨ ਕਰ ਦਾਂਗੇ ਵੀ ਆਪਣੇ ਫਾਰਮ ਤੋਂ ਗਈ ਵੀ ਆ।
ਹਾਂ ਜੈ ਮਾਨਤਾਨ ਪੂਰਾ ਕਰਨਾ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਹਨਾ ਬਾਈ। ਤੇ ਬਲਰਾਜ ਇਹਦੇ ਬਾਰੇ ਕਰਮ ਵਾਲੀ ਬਾਰੇ ਦੱਸੀ ਹਨਾ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਬਾ ਬਾਈ ਗੁਰਦਿੱਤ ਤੋਂ ਮਿਲੀ ਹੈ, ਪੰਦਰਾਂ ਤੋਂ ਸਤਾਰਾਂ ਦਿਨ ਮੇਟ ਹੋਈ ਨੂੰ ਹੋ ਗਏ ਜੀ।
ਠੀਕ ਆ ਬਾਈ।
ਸੱਠ ਇੰਚ ਹਾਈਟ ਹੈ ਜੀ, ਤੇ ਮੰਨ ਲਓ ਆਪਾਂ ਕਹਦੇ ਪੂਰੀ ਚੰਗੀ ਆ, ਤੇ ਇਹਦਾ ਨੱਬੇ ਹਜ਼ਾਰ ਮੁੱਲ ਆਪਾਂ ਵੀਡੀਓ 'ਚ ਬੋਲ ਦਿੰਦੇ ਜੀ।
ਬਿਲਕੁਲ ਹਨਾ, ਬਿਲਕੁਲ ਹਨਾ। ਮਤਲਬ ਵੀ ਮਿੱਤਰੋ ਕਈ ਵਾਰੀ ਬਹੁਤ ਬੰਦੇ ਕਹਿੰਦੇ ਨੇ ਵੀ ਬਲਰਾਜ ਰੇਟ ਨਹੀਂ ਦੱਸਦਾ, ਤੇ ਲੈ ਬਲਰਾਜ ਨੇ ਇਹਦਾ ਰੇਟ ਵੀ ਦੱਸਤਾ ਨਾ।
ਅੱਜ ਰੇਟ ਵੀ ਆਪਾਂ ਆਈਡੀਆ ਦੇਤਾ ਤੁਹਾਨੂੰ
ਬਲਰਾਜ ਕਹਿੰਦਾ ਇਹ ਤੈਨੂੰ ਮਿਲ ਜਾਣੀ ਆ।
ਨੱਬੇ ਹਜ਼ਾਰ, ਮਾਨਤਾਨ ਵੀ ਕਰਦੇ ਥੋੜਾ ਬਹੁਤਾ, ਪਰ ਐ ਨਾ ਹੋਵੇ ਅਗਲਾ ਕਹਦੇ ਅੱਧੇ 'ਚ ਮਿਲ ਜੂ ਨਾ, ਉਹ ਚੀਜ਼ ਨਹੀਂ।
ਨਹੀਂ ਹਾਂ
ਆਪਾਂ ਕਿਉਂ ਵੀਡੀਓ 'ਚ ਰੇਟ ਬੋਲਿਆ ਤਾਂ ਮਾਨਤਾਨ ਨਹੀਂ ਹੋਊ।
ਹੂੰ ਮਾਨਤਾ ਨਹੀਂ ਹੋਊਗਾ, ਕਿਉਂਕਿ ਕਈ ਵਾਰੀ ਅਗਲਾ ਬਾਅਦ ਚ।
ਹੈਗੇ ਆ ਜਾਨਵਰ ਚਾਰ ਪੰਜ ਜਿਹੜੇ ਲੱਖੋਂ ਥੱਲੇ ਬਣਦੇ ਆ ਅੱਜ ਦੇ ਟਾਈਮ ਆਪਣੇ ਫਾਰਮ ਤੇ ਹੈਗੇ।
ਬਸ ਠੀਕ ਆ ਨਾ ਬਈ। ਤੇ ਬਲਰਾਜ ਕਹਿੰਦਾ ਵੀ ਯਾਰ ਕੀ ਆਪਣੇ ਕੋਲੇ ਸਾਰੇ ਤਰੀਕੇ ਦੇ ਜਿਹੜੇ ਜਾਨਵਰ ਆ ਜਿਹੜੇ ਘੱਟ ਰੇਟ ਵਾਲੇ ਵੀ ਮਿਲ ਜਾਣਗੇ ਹਨਾ। ਤੇ ਬਲਰਾਜ ਬਾਈ ਜਾਂਦਾ ਜਾਂਦਾ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਹਨਾ, ਤੇ ਕੰਟੈਕਟ ਨੰਬਰ।
ਫਾਰਮ ਦੀ ਲੋਕੇਸ਼ਨ ਆਪਣੇ ਹੈਗਾ ਬਾਬਾ ਜੀਤਾ ਸਟੱਡ ਫਾਰਮ ਜੀ, ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ।
ਤੇ ਨੰਬਰ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਪਿੰਡ ਜਿਹਨੇ ਵੀ ਪੁੱਛਣਾ, ਡੈਡੀ ਦੇ ਨਾਲ ਨਾਲ ਜ਼ਿਆਦਾ ਜਾਣਦੇ ਸਾਰਿਆਂ ਨੂੰ ਹਨਾ, ਬਾਹਰ ਵੀ ਘੋੜੀਆਂ ਵਾਲੇ ਵੀ, ਸ਼ੇਰ ਸ਼ੇਰ ਸਿੰਘ ਸਰਪੰਚ ਪੁੱਛ ਲੈਣ।
ਬਾਈ। ਹਾਂ ਸਰ ਬਾਈ। ਤੇ ਬਲਰਾਜ, ਇੱਕ ਚੀਜ਼ ਮੈਂ ਆਪਾਂ ਵੀਡੀਓ ਤੇ ਸ਼ੁਰੂ 'ਚ ਵੀ ਗੱਲਬਾਤ ਕੀਤੀ ਸੀ ਹਨਾ, ਤੇਰੀ ਜ਼ਿੰਦਗੀ ਦੇ ਵਿੱਚ ਵਿੱਚ ਹਨਾ ਟੋਟਲ ਕਿੰਨੇ ਜਾਨਵਰ ਜਿਹੜੇ ਆਪਾਂ ਇੱਕ ਦਿਨ ਦੇ ਵਿੱਚ ਸੇਲ ਕਰਦੇ ਆ ਬਾਈ?
ਬਾਈ ਬਾਬੇ ਦੀ ਕਿਰਪਾ ਨਾਲ ਮੰਡੀਆਂ ਤੇ ਤਾਂ ਪੰਦਰਾਂ ਪੰਦਰਾਂ ਵੀਹ ਵੀਹ ਇੱਕ ਦਿਨ ਚ ਵੇਚੇ ਆ। ਆਪਾਂ ਬਾਹਲਾ ਲੰਮਾ ਟਾਈਮ ਨਹੀਂ ਜਾਂਦੇ, ਪਰਸੋਂ ਚੌਥੇ ਆਪਾਂ ਲਾ ਲਈਏ, ਦਿਨ ਤਿੰਨ ਚਾਰ ਹੀ ਹੋਏ, ਉਦੋਂ ਨੌ ਤੋਂ ਦਸ ਜਾਨਵਰ ਆਪਾਂ ਇੱਕ ਦਿਨ ਚ ਵੇਚੇ ਜੀ।
ਕਿਰਪਾ ਬਾਬੇ ਦੀ ਯਾਰ, ਕਿ ਨਹੀਂ?
ਪੂਰੀ ਪੂਰੀ ਜੀ।
ਬਿਲ
ਆਪਾਂ ਆਪਾਂ ਕੁਆਂਟੀਟੀ ਇੰਨੀ ਨੂੰ ਵੀ ਦੇਖੀਏ, ਕੁਆਲਿਟੀ ਇੰਨੀ, ਦੋਨੇ ਪਾਸੇ ਆਪਾਂ ਕੰਮ ਕੀਤਾ, ਕੁਆਲਿਟੀ ਤੇ ਵੀ ਕੀਤਾ ਤੇ ਜਾਨਵਰ ਫੁੱਲ ਵੀ ਵੇਚੇ, ਪਰ ਆਪਣਾ ਆਇਆ ਮਾਰਜਨ ਜਾਇਜ਼ ਹੁੰਦਾ, ਥੋੜੇ ਜਾਇਜ਼।
ਹਾਂ ਬਿਲਕੁਲ ਹਨਾ ਬਾਈ। ਆ ਉਹ ਕਹਿਣ ਦਾ ਮਤਲਬ ਬਹੁਤ ਸਾਰੇ ਸੱਜਣ ਆ ਉਹ, ਹੁਣ ਚੱਲ ਆਪਾਂ ਉਹ ਬੰਦੇ ਵਪਾਰ ਤਾਂ ਕਰਦੇ ਆ, ਪਰ ਰੀਜਨ ਕੀ ਆ ਵੀ ਆਪਣੇ ਕੋਲੋਂ ਵੀ ਕਈ ਚੰਗੀਆਂ ਘੋੜੀਆਂ ਲਿਆ ਕੇ ਕਈ ਵਾਰੀ ਬੰਦਾ ਸੱਜਣ ਗੱਲਬਾਤ ਕਰਦਾ ਏ, ਉਹ ਫਿਰ ਚਾਰ ਚਾਰ ਪੰਜ ਪੰਜ ਲੱਖ ਵੱਧ ਜਾਂਦੀਆਂ।
ਨਹੀਂ ਆਪਣਾ ਬਾਈ ਚੰਗੇ ਤੋਂ ਚੰਗੇ ਤੋਂ ਚੰਗੇ ਫਾਰਮਾਂ 'ਚ ਵੀ ਉਹ ਜਿਹੀਆਂ ਘੋੜੀਆਂ ਵੀ ਦਿੱਤੀਆਂ ਜਿਹੜੀਆਂ ਆਪਾਂ ਦੋ ਦੋ ਤਿੰਨ ਤਿੰਨ ਲੱਖ ਦੀਆਂ ਦਿੱਤੀਆਂ, ਉਹ ਘੋੜੀਆਂ ਸਤਾਰਾਂ ਸਤਾਰਾਂ ਵੀਹ ਵੀਹ ਲੱਖ ਦੀਆਂ ਵੀ ਪੰਜ ਪੰਜ ਮਿੰਟਾਂ 'ਚ ਆਪਣੇ ਅੱਡਿਆਂ ਤੇ ਹੀ ਸੇਲ ਹੋਈਆਂ ਗਾਂ। ਪਰ ਆਪਾਂ ਕਦੇ ਐ ਨਹੀਂ ਸੋਚਿਆ ਯਾਰ ਅਗਲੇ ਨੇ ਇੰਨੀ ਮਹਿੰਗੀ ਕਿਉਂ, ਸਾਰਿਆਂ ਦੀ ਆਪਦੀ ਮਿਹਨਤ ਆ ਵੀਰੇ, ਕਿਸੇ ਦਾ ਅੱਡਾ ਕਿਹੜੇ ਮੁੱਲ ਚੱਲਣਾ।
ਹਾਂ ਬਿਲਕੁਲ ਬਿਲਕੁਲ
ਆਪਾਂ ਆਪਦਾ ਮਾਰਜਨ ਥੋੜਾ ਰੱਖਿਆ, ਆਪਾਂ ਆਪਦੇ ਨਫੇ ਨਾਲ ਪੁੱਗਦੇ ਨੂੰ ਆਪਾਂ ਆਪਦੇ ਜਾਇਜ਼ ਰੇਟ ਤੇ ਦਿੱਤੀ।
ਬਾਈ ਬਿਲਕੁਲ।
ਅਗਲਾ ਭਾਵੇਂ ਮਹਿੰਗੀ ਵਿੱਚ ਭਾਵੇਂ ਘੱਟ ਨਾ ਵਿੱਚ, ਉਹ ਅਗਲੇ ਦੀ ਉਹ ਅਗਲੇ ਦੀ ਕਿਸਮਤ ਆ, ਮਿਹਨਤ ਅਗਲੇ ਦੀ,
ਹਾਂ ਵੀ ਕਹਿਣ ਦਾ ਮਤਲਬ ਯਾਰ, ਕਹਿਣ ਦਾ ਮਤਲਬ ਆਪਾਂ ਨੂੰ ਤਾਂ ਉਹ ਚੀਜ਼ ਦਾ ਬਲਰਾਜ ਫਾਇਦਾ ਹੀ ਆ ਜੇ ਆਪਣੇ ਕੋਲੇ ਅਗਲਾ ਗਾਹਕ ਫੇਰ ਆਊਗਾ।
ਫਾਇਦਾ ਹੀ ਹੈ ਆਪਣੇ ਕੋਲ ਗਾਹਕ ਵੀ। ਬਾਕੀ ਬਾਈ ਸਭ ਦੀ ਮਿਹਨਤ ਆ, ਸਾਰਿਆਂ ਦੀ ਆਪਦੋ ਆਪਦੀ ਕਿਸਮਤ ਆ ਹਨਾ ਜਿਹੜੀ।
ਹਾਂ, ਹਰੇਕ ਨੇ ਆਪਦੇ ਆਪਦੇ ਤਰੀਕੇ ਨਾਲ ਕਰਨਾ ਏ, ਜਿਵੇਂ ਆਪਣੇ ਫਾਦਰ ਸਾਹਿਬ ਉਹਨਾਂ ਨੇ, ਦਾਦਾ ਜੀ ਉਹਨਾਂ ਨੇ,
ਹਾਂਜੀ ਹਾਂਜੀ ਆਪਣੇ ਦਾਦਾ ਜੀ ਨੇ, ਮੇਰੇ ਡੈਡੀ ਨੇ ਬਹੁਤ ਮਿਹਨਤ ਕੀਤੀ, ਆਪਾਂ ਕਹਿ ਦਈਏ ਹਨਾ, ਜਾਨਵਰ ਲਿਆ ਕੇ ਸਾਰੀ ਵੀਰੇ ਮਿਹਨਤ ਵੇਚਣ ਚ ਨਹੀਂ ਇੰਨੀ ਲੱਗੀ ਜਿੰਨੀ ਜਾਨਵਰ ਖਰੀਦਣ ਚ ਲੱਗੀ।
ਹਾਂ ਖਰੀਦਣ ਚ ਲੱਗਦੀ ਆ
ਮੰਨ ਲਓ ਇੱਕ ਹਿਸਾਬ ਦੀ ਭਕਾਈ ਕਹਿ ਦਈਏ ਆਪਾਂ, ਸਵੇਰ ਤੋਂ ਲੈ ਕੇ ਰਾਤ ਦੇ ਬਾਰਾਂ ਬਾਰਾਂ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤਾਈਂ ਜਾਨਵਰ ਮਿਲਦਾ ਨਹੀਂ। ਇੱਕ ਆ ਤਾਂ ਹੁਣ ਆਪਣੇ ਸੱਜਣਾਂ ਨੂੰ ਆ ਵੀ ਸਟਾਕ ਇੱਥੇ ਮਿਲ ਜਾਂਦਾ, ਪਰ ਜਿਹੜਾ ਆਪਾਂ ਖਰੀਦਣਾ, ਆਪਾਂ ਘਰ ਘਰ ਪਿੰਡ ਪਿੰਡ ਜਾ ਕੇ ਜਾਨਵਰ ਖਰੀਦ ਕੇ ਲਿਆਉਣਾ ਲੋਕਾਂ ਲਈ
ਯਾਰ। ਬਿਲਕੁਲ, ਜੇ ਕੋਈ ਕੋਈ ਸੱਜਣ ਆਊਗਾ ਉਹਨੇ ਉਹਨੂੰ ਤਾਂ ਇਹਨੇ ਜੇ ਵੀਹਾਂ ਪੱਚੀਆਂ ਤੇ ਉਹਨੂੰ ਤਾਂ ਇੱਕ ਅੱਧੀ ਪਸੰਦ ਆਈ ਜਾਣੀ ਹੈ।
ਆ ਹੀ ਜਾਣੀ। ਹੁਣ ਆਪਾਂ ਲੋਕਾਂ ਲਈ ਜਾਇਜ਼ ਪਹਿਲਾਂ ਰੇਟ ਖਿੱਚ ਕੇ ਲਿਆਉਣਾ ਵੀ ਲੋਕਾਂ ਨੂੰ ਮਾਰਕੀਟ ਨੂੰ, ਆਪਾਂ ਵੀਡੀਓ 'ਚ ਇਹ ਚੀਜ਼ ਵੀ ਬੋਲ ਦਿੰਦੇ ਵੀ ਮਾਰਕੀਟ ਨਾਲੋਂ ਪੰਜ ਦਸ ਹਜ਼ਾਰ ਆਪਣੇ ਕੋਲ ਸਸਤਾ ਮਿਲੂ।
ਹਾਂ
ਜੇ ਆਪਣਾ ਖਿੱਚ ਕੇ ਜਾਨਵਰ, ਆਪਾਂ ਇਹ ਨਹੀਂ ਕਹਿੰਦੇ ਆਪਾਂ ਘਟਾ ਕੇ ਦਿੰਦੇ ਆ, ਆਪਾਂ ਵੀ ਪ੍ਰੋਫਿਟ ਲੈਂਦੇ, ਪਰ ਆਪਾਂ ਜਾਇਜ਼ ਪ੍ਰੋਫਿਟ ਲੈਂਦੇ ਆ, ਉਹਨਾਂ ਕੁ ਆਪਣਾ ਆਪਦਾ ਖਿੱਚ ਕੇ ਜਾਨਵਰ ਲਿਆ ਹੁੰਦਾ।
ਹਾਂ ਬਿਲਕੁਲ, ਬਸ ਠੀਕ ਹੈ ਨਾ ਬਈ। ਤੇ ਲਓ ਵੀ ਸੱਜਣੋ, ਕਿਸੇ ਵੀ ਸੱਜਣ ਨੇ ਕੋਈ ਵੀ ਹੋਰ ਜਾਣਕਾਰੀ ਲੈਣੀ ਹੈ, ਬਾਈ ਬਲਰਾਜ ਉਹਨਾਂ ਦਾ ਨੰਬਰ ਵੀ ਮੈਂ ਸਕਰੀਨ ਦੇ ਉੱਪਰ ਲਾ ਦੂੰਗਾ। ਬਾਕੀ ਤਿੰਨਾਂ ਘੋੜਿਆਂ ਬਾਰੇ ਕੋਈ ਮੀਟਿੰਗ ਸਰਵਿਸ ਲੈਣੀ ਆ ਜਾਂ ਕੋਈ ਵੀ ਫੀਸ ਫੂਸ ਵਾਲਾ ਬਾਈ ਹੁਣੀ ਕਰ ਲੈਂਦੇ ਯਾਰ, ਜਿਹੇ ਜਿਹਾ ਸੱਜਣ ਹੋਵੇ ਉਹੀ ਜੀ ਗੱਲਬਾਤ ਬਣਾ ਲੈਂਦੇ ਆ। ਬਾਕੀ ਜੇ ਕਿਸੇ ਨੂੰ ਹਰੇਕ ਰੇਟ ਦੀ, ਮੈਂ ਕਹੂੰਗਾ ਵੀ ਕਿਸੇ ਵੀ ਰੇਟ ਦੀ ਯਾਰ, ਤੁਸੀਂ ਕਹਿੰਦੇ ਵੀ ਤੁਸੀਂ ਘਰੋਂ ਇੱਕ ਵਾਰੀ ਮਨ ਬਣਾ ਕੇ ਆ ਜਾਓ ਵੀ ਆਪਾਂ ਘੋੜੀ ਜਾਂ ਬਛੇਰਾ ਜਾਂ ਬਛੇਰੀ ਖਰੀਦਣੀ ਆ, ਤੇ ਬਲਰਾਜ ਉਹਨਾਂ ਦੇ ਫਾਰਮ ਤੋਂ ਤੁਸੀਂ ਲੈ ਕੇ ਤੁਰੋਗੇ, ਕਿਉਂਕਿ ਸੱਜਣ ਵੀ ਉਦਾਂ ਦੇ ਆ, ਕਿਉਂਕਿ ਇਹਨਾਂ ਨੇ ਨਫਾ ਨਫਾ ਉਦਾਂ ਦਾ ਹੀ ਲੈਣਾ ਹੁੰਦਾ ਏ। ਤੇ ਬਾਈ ਉਹਨਾਂ ਨੇ ਵੀਡੀਓ ਦੇ ਵਿੱਚ ਵੀ ਇਹ ਗੱਲ ਬੋਲਤੀ ਹੈ, ਬਾਈ ਕਹਿੰਦਾ ਯਾਰ ਆਪਾਂ ਉਹਨਾਂ ਕ ਜਾਨਵਰ ਖਿੱਚ ਕੇ ਲਿਆਉਂਦੇ ਆ ਵੀ ਜਿਹੜਾ ਸਾਡੇ ਗਾਹਕ ਨੂੰ ਉਹਦਾ ਰੇਟ ਦੁਖੇ ਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਜਾਣਕਾਰੀ ਲੈਣੀ ਆ, ਬਾਈ ਬਲਰਾਜ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਹੋਰ ਕੋਈ ਤਸੱਲੀ ਵਰਕ ਕਰਨੀ ਆ ਤੇ ਬਾਈ ਨੂੰ ਫੋਨ ਲਾ ਲਿਓ। ਤੇ ਜਿਹੜੀਆਂ ਘੋੜੀਆਂ ਬਾਈ ਨੇ ਦੱਸਿਆ ਵੀ ਮੇਟ ਹੋਈਆਂ ਵੀਆਂ ਏ, ਉਹ ਬਾਈ ਕਹਿੰਦਾ ਵੀ ਆਪਾਂ ਜਿਵੇਂ ਵੀਹ ਦਿਨਾਂ ਦੀ ਦੱਸਦੀ ਜਾਂ ਪੰਦਰਾਂ ਦਿਨਾਂ ਦੀ ਦੱਸਦੀ, ਉਹ ਆਪਦੀ ਤੁਸੀਂ ਚੈੱਕ ਕਰਾ ਕੇ ਲਿਆ ਸਕਦੇ ਹੋ। ਪਰ ਜਿਹੜੀ ਘੋੜੀ ਦਾ ਕਹਿਦਾ ਵੀ ਆਪਣੇ ਘੋੜੇ ਤੋਂ ਮੇਟ ਹੋਈ ਵੀ ਆ, ਤੇ ਉਹਨੂੰ ਇੱਕ ਵਾਰੀ ਬਾਈ ਹੁਣੀ ਕਹਿੰਦੇ ਘੋੜਾ ਫੇਰ ਛੱਡ ਦਾਂਗੇ ਜੇ ਉਹ ਖਾਲੀ ਰਹਿੰਦੀ ਆ। ਵੈਸੇ ਉਹ ਕਹਿੰਦੇ ਵੀ ਆਪਣੀ ਸੌ ਪਰਸੈਂਟ ਹੀਟ ਹੂਟ ਚੈੱਕ ਕਰਾ ਕੇ ਮਲਾਈਆਂ ਹੁੰਦੀਆਂ, ਦੋ ਦੋ ਜੰਪ ਦਿੱਤੇ ਹੁੰਦੇ ਆ, ਪਰ ਕਈ ਵਾਰੀ ਕੋਈ ਵੀ ਘੋੜੀ ਹੋ ਵੀ ਫਿਰ ਵੀ ਜਾਂਦੀ ਆ, ਤੇ ਬਾਈ ਹੁਣੀ ਕਹਿੰਦੇ ਆਪਾਂ ਨੂੰ ਫੋਨ ਲਾ ਲਿਓ ਤੇ ਆਪਾਂ ਦੁਬਾਰਾ ਘੋੜਾ ਛੱਡ ਦਾਂਗੇ। ਹਾਂ, ਜੇ ਤੁਸੀਂ ਜਾਨਵਰ ਹੀ ਉਹੇ ਜਿਹੇ ਰੇਟ 'ਚ ਲੈ ਕੇ ਆਉਂਦੇ, ਖਾਲੀ ਲੈ ਕੇ ਆਉਂਦੇ, ਉਹ ਬਾਈ ਕਹਿੰਦਾ ਉਹਦਾ ਵੀ ਆਪਾਂ ਫੀਸ ਦਾ ਮਾੜਾ ਮੋਟਾ ਕਰ ਲਾਂਗੇ। ਬਾਕੀ ਫਾਰਮ ਤੁਹਾਨੂੰ ਕਿਵੇਂ ਲੱਗਿਆ ਹਨਾ, ਜਰੂਰ ਕਮੈਂਟ ਕਰਕੇ ਦੱਸਿਓ, ਕਿਉਂਕਿ ਪੂਰਾ ਹਵਾਦਾਰ ਤੇ ਵਧੀਆ ਜਾਣੀ ਕਿ ਬਾਈ ਉਹਨਾਂ ਨੇ ਇਹਨਾਂ ਨੂੰ ਮਾਹੌਲ ਦਿੱਤਾ ਏ, ਉਹਦੇ ਨਾਲ ਬਾਈ ਉਹਨਾਂ ਦੇ ਕੰਮਾਂ ਦਾ ਵੀ ਫਰਕ ਪੈ ਗਿਆ ਤੇ ਬਾਕੀ ਜਾਨਵਰ ਵੀ ਵਧੀਆ ਸਾਫ਼ ਰਹਿੰਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਜਰੂਰ ਬਾਈ ਉਹਨਾਂ ਨੂੰ ਨਵੇਂ ਫਾਰਮ ਦੀਆਂ ਵਧਾਈਆਂ ਦਿਓ। ਜਿਉਂਦੇ ਵਸਦੇ ਰਹੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ।